ਜਿਹੜੀਆਂ ਵਿਸਾਖਾਂ ਸੀਗੀਆਂ ਛੋਟੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਦੀਆਂ, ਉਹ ਵੀ ਗਿੱਲੇ ਸੀਗੇ ਕੱਪੜੇ। ਮੈਂ ਰੋਣਾ ਹੁੰਦਾ ਜੀ ਕਈ ਵਾਰ, ਮੈਂ ਇਕੱਲਾ ਮਤਲਬ ਅੰਦਰੋਂ ਮਨ ਨੂੰ ਹੋ ਰਿਹਾ ਸੀ ਵੀ ਉਹ ਕੈਸਾ।
ਹੂੰ। ਆਉਂਦਾ ਆਉਂਦਾ ਜੀ ਰੋਣਾ। ਜੇ ਤੁਸੀਂ ਉਹ ਚੀਜ਼ ਨੂੰ ਮਹਿਸੂਸ ਕਰ ਗਏ ਨਾ, ਫਿਰ ਤੁਹਾਡੀਆਂ ਅੱਖਾਂ 'ਚੋਂ ਪਾਣੀ ਆਉਣਾ ਹੀ ਆਉਣਾ, ਫਿਰ ਤੁਸੀਂ ਰੋਏ ਬਿਨਾਂ ਰਹਿ ਨਹੀਂ ਸਕਦੇ।
ਹਾਂਜੀ, ਰੋਣੇ, ਹਾਂ, ਮਤਲਬ ਅੰਦਰੋਂ ਨਾ ਮਨ ਭਰਦਾ ਸੀ।
ਉਹ ਮਤਲਬ 9 ਤੇ 6 ਸਾਲ ਦੀ ਉਮਰ ਹੋਵੇ ਤੇ ਇੰਨੇ ਲਾਲਚ ਵੀ ਦਿੱਤੇ ਜਾਣ, ਇੰਨੇ ਮਤਲਬ ਡਰਾਇਆ ਵੀ ਜਾਵੇ ਤੇ ਫਿਰ ਵੀ ਅਡੋਲ ਰਹਿੰਦੇ, ਮਤਲਬ ਬਹੁਤ ਮੁਸ਼ਕਿਲ।
ਹਾਂਜੀ, ਹਾਂ, ਡਰਾਈ ਬਹੁਤ ਬਹੁਤ।
ਹਾਂ।
ਮਾਂ ਗੁਜਰ ਕੌਰ ਜੀ ਨੇ ਉਹਨਾਂ ਨੂੰ ਰਾਤ ਨੂੰ ਐਸੀ ਇੱਕ ਸਿੱਖਿਆ ਦਿੱਤੀ ਸੀ ਕਿ ਉਹ ਡਾਵਾਂਡੋਲ ਨਹੀਂ। ਜਦੋਂ ਦੀਵਾਰ ਬਣਾ ਰਹੇ ਸੀ, ਦੀਵਾਰ ਵਿੰਗੀ ਨਾ ਹੋਵੇ ਵੀ ਉਹਨਾਂ ਦੇ ਦੋਨੋਂ ਚੱਪਣੀਆਂ ਮਤਲਬ ਕਰਤੀਆਂ ਸੀ ਤੇਸੀ ਦੇ ਨਾਲ, ਛਿੱਲਤੀਆਂ ਸੀ ਜੀ ਵੀ ਦੀਵਾਰ ਦੇ।
ਹੂੰ। ਛਿੱਲਤੀਆਂ ਸੀ ਕਹਿੰਦੇ। ਹਾਂ।
ਮੈਂ ਕਿਹਾ ਉਹ ਧੰਨ ਜਿਗਰਾ ਗੁਰੂ ਗੋਬਿੰਦ ਸਿੰਘ ਜੀ ਦਾ, ਗੁਰੂ ਤੇਗ ਬਹਾਦਰ ਜੀ ਨੇ ਐਸੀ ਸਿੱਖਿਆ ਦਿੱਤੀ। ਮੈਂ ਕਹਿੰਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਉਹਨਾਂ ਦਾ ਦੇਣਾ ਨਹੀਂ ਦਿਆ ਜਾਂਦਾ ਸਰ।
ਹੂੰ।
1998 'ਚ ਮੈਂ ਸ਼ੁਰੂ ਕੀਤਾ ਸੀਗਾ ਜੀ, ਅਤੇ ਮਦਰ ਉਹਨਾਂ ਨੂੰ 2000 ਮਤਲਬ 3 ਦੇ ਵਿੱਚ ਜਾ ਕੇ ਪਤਾ ਲੱਗਿਆ ਸੀਗਾ ਵੀ ਕਿਉਂ ਨਹਾਉਂਦਾ ਇਹ।
ਠੀਕ ਹੈ।
ਫਿਰ ਇਹ 1 ਕੁਇੰਟਲ ਬਰਫ਼ ਤੋਂ ਮੈंने ਸ਼ੁਰੂ ਕੀਤਾ ਸੀਗਾ ਜੀ, ਅਤੇ ਅੱਜ ਇਹ 6 ਕੁਇੰਟਲ ਤੱਕ ਬਰਫ਼ ਆ ਗਈ।
ਠੀਕ ਹੈ। ਹੂੰ।
ਉਸ ਫਿਰ ਸਾਰੀ ਬਰਫ਼ ਮੈਂ ਆਪਣੇ ਉੱਤੇ ਨੂੰ ਹੰਢਾਉਂਦਾ ਹੈ, ਉਹ ਦਰਦ ਨੂੰ ਅਹਿਸਾਸ ਕਰਦਾ।
ਮੀਡੀਆ 'ਚ ਜਾਂ ਆਮ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ। ਕਿੰਨੇ ਸਾਲ ਤੁਸੀਂ ਪਤਾ ਨਹੀਂ ਲੱਗਣ ਦਿੱਤਾ ਇਹ ਵੀ ਮੈਂ ਇਸ਼ਨਾਨ ਕਰਦਾ?
ਮੈਂ ਸਰ 22 ਸਾਲ ਪਤਾ ਨਹੀਂ ਲੱਗਾ।
22 ਸਾਲ ਤੁਸੀਂ ਪਤਾ ਨਹੀਂ ਲੱਗਣ
ਹਾਂ, ਮੇਰੇ ਮਾਂ ਇੰਨੀ ਸਮਰੱਥਾ ਨਹੀਂ ਸੀਗੀ ਮੈਂ ਲੰਗਰ ਲਾ ਸਕਾਂ ਜਾਂ ਕੋਈ ਕੱਪੜੇ।
ਜੀ।
ਮੈਂ ਤੁਹਾਨੂੰ ਮੇਰੀ ਬਸ ਇਹੀ ਸੀ ਜੀ ਵੀ ਮੈਂ ਕਿਸੇ ਤਰ੍ਹਾਂ ਮਤਲਬ ਉਹ ਕਰਾਂ।
ਤੁਹਾਡੀ ਇਹੀ ਇਹ ਸ਼ਰਧਾ ਸਭ ਤੋਂ ਵੱਡੀ। ਹਾਂ। ਹੂੰ। ਤੁਸੀਂ ਤਾਂ ਬਹੁਤ ਵੱਡੀ ਦੇਖੋ ਮਿਸਾਲ ਹੋ ਜੀ। ਸਾਡੇ ਵਰਗੇ ਸਿੱਖ ਧਰਮ 'ਚ ਬੈਠੇ ਨੇ ਤਾਂ ਸਾਡੇ ਤੋਂ ਫੇਰ ਨਹੀਂ ਉਹ ਚੀਜ਼ਾਂ ਹੁੰਦੀਆਂ। ਇਹ ਵੀ ਇੱਕ ਕਹਿ ਲਈਏ ਕਿ ਗੁਰੂ ਦੀ ਬਖਸ਼ਿਸ਼ ਹੀ ਹੈ ਤੁਹਾਡੇ ਤੇ ਹੋਈ ਹੈ।
ਹਾਂ ਸਾਹਿਬ, ਮੈਂ ਤੁਹਾਨੂੰ ਸਹੀ ਹੁਣ ਤੱਕ ਇੱਕ ਬੁਰਕੀ ਮਤਲਬ ਖਾਧੀ ਨਹੀਂ।
ਖਾਧੀ ਨਹੀਂ ਤੁਸੀਂ, ਉਹ ਕਿਉਂ ਜੀ? ਬਸ ਉਹ ਵੀ ਤੁਸੀਂ ਉਹ ਕਰਨਾ ਵੀ ਉਹਨਾਂ ਨੇ ਵੀ ਨਹੀਂ ਖਾਧੀ ਸੀ।
ਹਾਂ, ਉਹਨਾਂ ਨੇ ਵੀ ਉਦੋਂ ਮੋਤੀ ਮਹਿਰਾ ਜੀ ਨੇ ਉਹਨਾਂ ਨੂੰ ਦੁੱਧ ਦਿੱਤਾ ਹੋਵੇ, ਉਹ ਬਹੁਤ ਵੱਡੀ ਸੇਵਾ ਕੀਤੀ ਹੈ।
ਹੂੰ। ਹੂੰ। ਉਹ ਬਹੁਤ ਵੱਡੀ ਸੇਵਾ ਕਰਕੇ ਗਏ। ਹੂੰ।
ਕੋਹਲੂ ਚ ਉਹਨਾਂ ਦੇ ਬੱਚੇ ਦੇਖੋ ਕਿੱਥੇ, ਉਹ ਵੀ ਦੇਣਾ ਨਹੀਂ ਦੇ ਸਕਦੇ।
ਹੂੰ। ਦੇਖ ਲਓ। ਹਾਂ। ਹੂੰ। ਅਰਦਾਸ ਕਰਦੇ ਹੁੰਦੇ ਹੋ ਵੀ ਜਿਵੇਂ ਜਿਵੇਂ ਉਮਰ ਵੀ ਢਲਦੀ ਜਾ ਰਹੀ ਹੈ, ਹਰ ਸਾਲ ਦੀ ਇੱਕ ਚੁਣੌਤੀ ਹੋ ਜਾਂਦੀ ਹੈ ਬਰਫ਼ ਦੇ ਨਾਲ ਨਹਾਉਣਾ।
ਹਾਂ ਸਰ, ਹਾਂ, ਚੁਣੌਤੀ ਮਾਲਕ ਦੇ ਹੱਥ 'ਚ ਹੁੰਦਾ।
ਹੂੰ।
ਉਹਨਾਂ ਨੇ ਜਦੋਂ ਤੱਕ ਤੁਹਾਡੇ ਤੋਂ ਕੋਈ ਵੀ ਬੰਦਾ ਹੈ, ਜਦੋਂ ਤੱਕ ਉਹਨਾਂ ਨੇ ਕਿਸੇ ਬੰਦੇ ਤੋਂ ਸੇਵਾ ਕਰਵਾਉਣੀ ਆ ਤੇ ਉਹਨਾਂ ਨੇ ਕਰਵਾਉਣੀ ਓ ਕਰਵਾਉਣੀ, ਹਰ ਹਾਲ 'ਚ ਕਰਵਾਉਣੀ ਆ।
ਹੂੰ। ਸੇਵਾ ਲੈਣੀ ਆ, ਉਹ ਕਰਵਾ ਲੈਣਗੇ। ਹੂੰ।
ਤੁਹਾਨੂੰ ਜਿੰਨਾ ਮਰਜ਼ੀ ਤੁਸੀਂ ਉਹ ਕਰ ਲਓ ਵੀ ਮੈਂ ਨਹੀਂ ਕਰਨਾ, ਉਹਨਾਂ ਨੇ ਲੈਣੀ ਓ ਲੈਣੀ ਆ।
ਬਿਲਕੁਲ।
ਵੀ ਮਹਾਰਾਜ ਯਾਰ ਤੜਫਾਈ ਨਾ, ਜਦੋਂ ਤੇਰਾ ਜੀ ਚਾਹੇਗਾ ਉਦੋਂ ਲੈ ਜਾਈਂ, ਪਰ ਲੈ ਕੇ ਜਾਈਂ ਮਿੰਟਾਂ ਸਕਿੰਟਾਂ ਦੇ ਵਿੱਚ। ਮੈਨੂੰ ਕਿਸੇ ਚੀਜ਼ ਦੀ ਚਾਹਨਾ ਨਹੀਂ ਨਾ। ਨੇਕੀ ਦੇ ਕੰਮ ਮੈਂ ਸੋਚਦਾ ਵੀ ਮੈਂ ਕਰਾਂ, ਪਰਮਾਤਮਾ ਕਰਵਾ ਵੀ ਰਿਹਾ।
ਹੂੰ ਹੂੰ
ਇਹੀ ਮੈਂ ਆਪਣੇ ਬੇਟੇ ਨੂੰ ਕਹਿੰਦਾ ਹੁੰਦਾ ਵੀ ਥੋੜ੍ਹਾ ਖਾਣਾ ਇੱਜ਼ਤ ਦਾ ਖਾਣਾ।
ਹੂੰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 12 ਪੋਹ ਯਾਨੀ ਕਿ 25 ਦਸੰਬਰ ਹੈ ਤੇ ਸਵੇਰ ਦੇ ਤਕਰੀਬਨ 1:30 ਵਜੇ ਹੋਏ ਨੇ ਤੇ ਇਸ ਵੇਲੇ ਜ਼ਿਆਦਾਤਰ ਜਿਹੜੇ ਤੁਸੀਂ ਲੋਕ ਇਸ ਵੇਲੇ ਦੇਖ ਰਹੇ ਹੋ, ਸ਼ਾਇਦ ਤੁਸੀਂ ਸੌ ਰਹੇ ਹੋਵੋਗੇ, ਬਹੁਤ ਸਾਰੇ ਕੱਪੜੇ ਤੁਸੀਂ ਪਾਏ ਹੋਣੇ, ਬਹੁਤ ਸਾਰੀਆਂ ਰਜਾਈਆਂ ਕੰਬਲਾਂ ਦੇ ਵਿੱਚ ਲਿਪਟੇ ਤੁਸੀਂ ਪਏ ਹੋਵੋਗੇ। ਪਰ ਯਾਦ ਕਰੋ ਕਿ ਇਹਨਾਂ ਹੀ ਦਿਨਾਂ ਦੇ ਵਿੱਚ ਇਹੀ 11, 12 ਤੇ 13 ਪੋਹ ਦੇ ਉਹ ਦਿਨ ਸੀ ਜਦੋਂ ਮਾਤਾ ਗੁਜਰੀ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਕੈਦ ਸੀ। ਉਸ ਚੀਜ਼ ਨੂੰ ਅਨੁਭਵ ਕੀਤਾ ਨਹੀਂ ਜਾ ਸਕਦਾ, ਮਹਿਸੂਸ ਕੀਤਾ ਨਹੀਂ ਜਾ ਸਕਦਾ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਜਦੋਂ ਠੰਡੀ ਹਵਾ ਵਗ ਰਹੀ ਹੈ, ਚਾਰੇ ਪਾਸਿਓਂ ਖੁੱਲ੍ਹਾ ਠੰਡਾ ਬੁਰਜ ਹੈ ਤੇ ਮਾਤਾ ਗੁਜਰੀ ਨੇ ਕਿਸ ਤਰੀਕੇ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਸੰਭਾਲਿਆ ਹੋਊਗਾ। ਇਸ ਵੇਲੇ ਪਟਿਆਲੇ ਬੈਠੇ ਹਾਂ ਅਸੀਂ ਤੇ ਪਟਿਆਲੇ ਲਕਸ਼ਮਣ ਦਾਸ ਟੋਨੀ ਜੀ ਨੇ, ਜਿਹੜੇ ਪਿਛਲੇ 28 ਸਾਲਾਂ ਤੋਂ ਇਸ ਚੀਜ਼ ਨੂੰ ਮਹਿਸੂਸ ਕਰਦੇ ਆ ਰਹੇ ਨੇ। ਮਹਿਸੂਸ ਕਰਦੇ ਇਸ ਤਰੀਕੇ ਦੇ ਨਾਲ ਨੇ ਕਿ ਉਹ ਸਵੇਰ ਦੇ ਸਮੇਂ ਇਸ ਸਵੇਰੇ 1:30 ਵਜੇ ਦੇ ਕਰੀਬ ਬਰਫ਼ ਵਾਲੇ ਪਾਣੀ ਦੇ ਨਾਲ ਇਸ਼ਨਾਨ ਕਰਦੇ ਨੇ। ਇਹ ਅੱਜ ਦੇ ਨਹੀਂ ਬਲਕਿ ਪਿਛਲੇ 28 ਸਾਲਾਂ ਤੋਂ ਇਸੇ ਤਰੀਕੇ ਦਾ ਨਿਰੰਤਰ ਇਹਨਾਂ ਦੀ ਇਹ ਸੇਵਾ ਲਗਾਤਾਰ ਜਾਰੀ ਹੈ। ਹੁਣੇ-ਹੁਣੇ ਇਸ਼ਨਾਨ ਕਰਕੇ ਆਏ ਨੇ ਤੇ ਸਾਡੇ ਨਾਲ ਖੁਦ ਮੌਜੂਦ ਨੇ ਲਕਸ਼ਮਣ ਦਾਸ ਟੋਨੀ ਜੀ। ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਅਸੀਂ ਦੇਖਿਆ ਜੀ, ਤੁਸੀਂ ਅੱਜ ਵੀ ਇਸ਼ਨਾਨ ਕੀਤਾ, ਤੁਸੀਂ 28 ਸਾਲਾਂ ਤੋਂ ਇਸ਼ਨਾਨ ਕਰ ਰਹੇ ਹੋ, ਕਿਉਂ ਕਰ ਰਹੇ ਹੋ ਜੀ, ਮੈਂ ਪੁੱਛਾਂ?
ਜੀ ਸਰ। ਸਰ ਇਹ ਤਾਂ ਐਕਚੁਅਲੀ ਕਾਫੀ ਵਾਰੀ ਮੈਂ ਤੁਹਾਡੇ ਇਹਦੇ ਕੈਮਰੇ ਦੇ ਬੋਲਿਆ ਗਿਆ, ਮੇਰੇ ਤੋਂ ਦੱਸਿਆ ਗਿਆ, ਜਿਵੇਂ ਮੈਨੂੰ ਫਾਦਰ ਸਾਹਿਬ ਨੇ ਦੱਸਿਆ ਸੀਗਾ ਵੀ ਛੋਟੇ ਸਾਹਿਬਜ਼ਾਦਿਆਂ ਨੇ ਮਤਲਬ ਠੰਡੇ ਬੁਰਜ ਦੇ ਵਿੱਚ ਬਿਠਾਇਆ ਗਿਆ ਮਾਤਾ ਗੁਜਰ ਕੌਰ ਜੀ ਨੂੰ ਜਦੋਂ ਸਰਸਾ ਨਦੀ 'ਚ ਨੂੰ, ਉਦੋਂ ਕਹਿੰਦੇ ਸਰਸਾ ਨਦੀ ਬਹੁਤ ਠਾਠਾਂ ਮਾਰ ਰਹੀ ਸੀ, ਪਾਣੀ ਮਤਲਬ ਇੰਨਾ ਤੇਜ਼ ਸੀਗਾ ਵੀ ਦੱਸ ਰਹੇ।
ਹੂੰ ਹਾਂਜੀ। ਹੂੰ
ਕਹਿੰਦੇ ਉਦੋਂ ਇਹਨਾਂ ਦਾ ਤਿੰਨੋਂ ਜਣੇ ਮਤਲਬ ਵਿਛੜ ਗਏ ਸੀ ਉੱਥੇ।
ਹਾਂਜੀ।
ਅਤੇ ਸਰ ਫਾਦਰ ਸਾਹਿਬ ਦੱਸਦੇ ਹੁੰਦੇ ਸੀਗੇ ਵੀ ਜਿਹੜੇ ਗੁਰੂ ਤੇਗ ਬਹਾਦਰ ਜੀ ਆ, ਗੁਰੂ ਗੋਬਿੰਦ ਸਿੰਘ ਜੀ ਦਾ ਅਸੀਂ ਦੇਣਾ ਨਹੀਂ ਦੇ ਸਕਦੇ, ਜਿਸ ਹਿਸਾਬ ਨਾਲ ਸਾਡੇ ਹਿੰਦੂ ਧਰਮ 'ਤੇ ਜਾਂ ਕਸ਼ਮੀਰੀ ਪੰਡਤਾਂ 'ਤੇ ਉਹਨਾਂ ਨੇ ਅਹਿਸਾਨ ਕੀਤਾ।
ਹੂੰ ਜੀ।
ਫਿਰ ਮੈਂ ਬਾਊ ਜੀ ਨੂੰ ਪੁੱਛਦਾ ਹੁੰਦਾ ਸੀ, ਬਾਊ ਜੀ ਕਿਸ ਤਰ੍ਹਾਂ ਐਕਚੁਅਲੀ ਅਸੀਂ ਨਾਲ ਨਾਲ ਉਹਨਾਂ ਦੀ ਸੇਵਾ ਕਰਦੇ ਹੁੰਦੇ ਸੀ, ਫਾਦਰ ਸਾਹਿਬ ਦੀ ਲੱਤਾਂ ਦਬਾਉਣੀਆਂ, ਉਹ ਸਾਨੂੰ ਕਹਾਣੀਆਂ ਸੁਣਾਉਂਦੇ ਸੀ, ਕਦੀ ਗੀਤਾ ਦੀ, ਕਦੀ ਰਮਾਇਣ ਦੀ। ਇੱਕ ਵਾਰੀ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਬਾਰੇ ਸਾਨੂੰ ਦੱਸਿਆ ਵੀ ਅਗਰ ਅੱਜ ਉਹ ਨਾ ਹੁੰਦੇ ਤਾਂ ਹਿੰਦੁਸਤਾਨ ਦਾ ਕੁਛ ਨਾ ਹੁੰਦਾ।
ਹੂੰ ਜੀ। ਹਿੰਦੂ ਧਰਮ ਸ਼ਾਇਦ ਨਾ ਹੂੰ।
ਤਾਂ ਫਿਰ ਸਾਨੇ ਉਹਨਾਂ ਨੂੰ ਪੁੱਛਿਆ ਵੀ ਇਸ ਤਰ੍ਹਾਂ, ਕਹਿੰਦੇ ਵੀ ਇਸ ਤਰ੍ਹਾਂ ਔਰੰਗਜ਼ੇਬ ਦਾ ਰਾਜ ਸੀਗਾ, ਉਹ ਜ਼ਬਰਦਸਤੀ ਮਤਲਬ ਧਰਮ ਬਦਲਣਾ ਚਾਹੁੰਦਾ ਸੀ।
ਠੀਕ ਹੈ। ਹੂੰ।
ਤਾਂ ਸਰ ਮੈਂ ਉਦੋਂ ਬਸ ਇਹ ਸੋਚਿਆ ਸੀਗਾ ਜੀ ਮੈਂ ਵੀ ਉਹਨਾਂ ਦੇ ਚਰਨ ਦਬਾਉਂਦੇ ਦਬਾਉਂਦੇ ਫਾਦਰ ਸਾਹਿਬ ਦੇ, ਵੀ ਮੈਂ ਕਿਆ ਕਰ ਸਕਦਾ। ਮਨੀ ਵਿੱਚ ਇੱਕ ਧਾਰਨਾ, ਉਦੋਂ ਅਸੀਂ ਦੇਖਦੇ ਹੁੰਦੇ ਸੀ ਵੀ ਲੋਕ ਲੰਗਰ ਕੱਪੜੇ ਮਤਲਬ ਐਵੇਂ ਬਣਦੇ।
ਜੀ।
ਤਾਂ ਬਾਈ ਨੇ ਕਿਹਾ ਸੀ ਵੀ ਉਹਨਾਂ ਦੇ ਜਿਹੜੀਆਂ ਵਿਸਾਖਾਂ ਸੀਗੀਆਂ ਛੋਟੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਦੀਆਂ, ਉਹ ਵੀ ਗਿੱਲੇ ਸੀਗੇ ਕੱਪੜੇ, ਕਿਉਂਕਿ ਉਹਨਾਂ ਨੂੰ ਕਿਹੜਾ ਪਤਾ ਸੀ ਸਾਨੂੰ, ਜੋ ਇੱਕ ਅੱਧਾ ਚੱਕਿਆ ਗਿਆ ਚੱਕ ਲਿਆ ਬਾਕੀ।
ਹੂੰ। ਠੀਕ ਹੈ। ਹੂੰ। ਜੀ। ਹੂੰ।
ਫਿਰ ਮੈਂ ਉਦੋਂ ਸਰ ਇੱਕ ਇਹ ਮਨੀ ਦੇ ਵਿੱਚ ਇੱਕ ਧਾਰਿਆ ਸੀਗਾ ਵੀ ਮੈਂ ਵੀ ਕੁਛ ਕਰਾਂ, ਵੀ ਉਹ ਠੰਡ ਦੇ ਵਿੱਚ ਦਰਦ ਨੂੰ ਅਹਿਸਾਸ ਕਰਨ ਦਾ ਮਾਰਾ ਮੈਂ ਫਿਰ 1 ਕੁਇੰਟਲ ਬਰਫ਼ ਤੋਂ ਮੈंने ਸ਼ੁਰੂ ਕੀਤਾ ਸੀਗਾ ਜੀ, ਅਤੇ ਅੱਜ ਇਹ 6 ਕੁਇੰਟਲ ਤੱਕ ਬਰਫ਼ ਆ ਗਈ।
ਹੂੰ। ਠੀਕ ਹੈ। ਹੂੰ।
ਤਾਂ ਮੈਂ ਬਸ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਵਧਾਈ ਜਾਂਦਾ ਅਤੇ ਬਸ ਉਸ ਫਿਰ ਸਾਰੀ ਬਰਫ਼ ਮੈਂ ਆਪਣੇ ਉੱਤੇ ਨੂੰ ਹੰਢਾਉਂਦਾ ਹੈ, ਉਹ ਦਰਦ ਨੂੰ ਅਹਿਸਾਸ ਕਰਦਾ ਹਾਂ।
ਹੂੰ। ਜਦੋਂ ਪਹਿਲਾਂ ਤੁਸੀਂ ਡੱਬਾ ਪਾਇਆ ਜਾਂ ਪਾਉਂਦੇ ਹੋ ਹਰ ਵਾਰੀ, ਕੀ ਮਨ 'ਚ ਕੀ ਚੱਲ ਰਿਹਾ ਹੁੰਦਾ?
ਹਾਂਜੀ। ਮਨ 'ਚ ਤਾਂ ਸਰ ਬਸ ਇਹੀ ਵਾਹਿਗੁਰੂ ਸਤਿਨਾਮ, ਮਾਂ ਗੁਜਰ ਕੌਰ ਜੀ ਦਾ ਨਾਮ, ਛੋਟੇ ਸਾਹਿਬਜ਼ਾਦਿਆਂ ਦੇ, ਜਿਨ੍ਹਾਂ ਨੇ ਆਪਣੇ ਆਪ ਨੂੰ ਮਤਲਬ ਸਾਨੂੰ ਬਚਾਉਣ ਦੇ ਮਾਰੇ ਮਤਲਬ ਐਡਾ ਬੜਾ ਉਹਨਾਂ ਨੇ ਬਲੀਦਾਨ ਦਿੱਤਾ, ਕੁਰਬਾਨ ਸਾਡੇ ਲਈ।
ਹੂੰ। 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 ਜੀ।
ਮੈਂ ਤਾਂ ਕੀ ਜੀ ਮਤਲਬ ਕੋਈ ਵੀ ਦੁਨੀਆ ਦਾ ਤਾਕਤ ਨਹੀਂ ਵੀ।
ਹੂੰ। ਐਸੀ ਮਤਲਬ ਮਿਸਾਲ ਨਹੀਂ ਮਿਲਦੀ ਕਿਤੇ ਵੀ, ਹੈ ਨਾ, ਕਿ ਛੋਟੇ ਬੱਚੇ ਹੋਣ, 9 ਤੇ 6 ਸਾਲ ਦੀ ਉਮਰ ਹੋਵੇ ਤੇ ਇੰਨੇ ਲਾਲਚ ਵੀ ਦਿੱਤੇ ਜਾਣ, ਇੰਨੇ ਮਤਲਬ ਡਰਾਇਆ ਵੀ ਜਾਵੇ ਤੇ ਫਿਰ ਵੀ ਅਡੋਲ ਰਹਿੰਦੇ, ਮਤਲਬ ਬਹੁਤ ਮੁਸ਼ਕਿਲ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ। ਡਰਾਈ ਬਹੁਤ ਬਹੁਤ।
ਹਾਂ।
ਮਾਂ ਗੁਜਰ ਕੌਰ ਜੀ ਨੇ ਉਹਨਾਂ ਨੂੰ ਰਾਤ ਨੂੰ ਐਸੀ ਇੱਕ ਸ਼ਿਕਸ਼ਾ ਦਿੱਤੀ ਸੀ ਕਿ ਉਹ ਡਾਵਾਂਡੋਲ ਨਹੀਂ ਹੋਏ। ਬਾਊ ਜੀ ਦੱਸਦੇ ਹੁੰਦੇ ਸੀ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਉਹ ਕੀਤੇ, ਉਹ ਕਹਿੰਦੇ ਨਹੀਂ ਜੋ ਮਤਲਬ ਕੀਤਾ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਉਹ ਜਦੋਂ ਦੀਵਾਰ ਬਣਾ ਰਹੇ ਸੀ, ਦੀਵਾਰ ਵਿੰਗੀ ਨਾ ਹੋਵੇ, ਵੀ ਉਹਨਾਂ ਦੇ ਦੋਨੋਂ ਚੱਪਣੀਆਂ ਮਤਲਬ ਕਰਤੀਆਂ ਸੀ ਤੇਸੀ ਦੇ ਨਾਲ, ਛਿੱਲਤੀਆਂ ਸੀ ਜੀ ਵੀ ਦੀਵਾਰ ਦੇ।
ਹੂੰ। ਛਿੱਲਤੀਆਂ ਸੀ ਕਹਿੰਦੇ, ਹਾਂ। ਹੂੰ। ਹੂੰ।
ਮੈਂ ਕਿਹਾ ਸਾਡੇ ਵਰਗਿਆਂ ਦੇ ਮਾੜੀ ਜਿਹੀ ਕੋਈ ਸਿਲਤ ਹੀ ਲੱਗ ਜੇ, ਕੁਛ ਕੰਡਾ ਹੀ ਚੁੱਭ ਜੇ, ਅਸੀਂ ਤੜਫ ਜਾਂਦੇ ਹਾਂ।
ਹੂੰ। ਅਸੀਂ ਕਿੰਨੇ ਤੜਫਦੇ ਹਾਂ।
ਅਤੇ ਉਹ ਦੇਖੋ ਸਾਨੂੰ ਬਚਾਉਣ ਖਾਤਰ ਕਿੰਨਾ ਬੜਾ ਉਹਨਾਂ ਦਾ
ਸਹੀ ਹੈ। ਹੂੰ। ਨਹੀਂ, ਸਾਡੇ ਤਾਂ ਬੱਚੇ ਦੇ ਕੋਈ ਕੰਡਾ ਜਿਹਾ ਲੱਗ ਜੇ ਮਾੜਾ ਜਿਹਾ, ਸਾਨੂੰ ਚੈਨ ਨਹੀਂ ਆਉਂਦੀ ਵੀ ਇਹ ਹੋ ਕਿਵੇਂ ਗਿਆ।
ਚੈਨ। ਉਹ ਕੀ ਹੋਇਆ ਜੀ, ਆਪਾਂ ਤੜਫ ਜਾਂਦੇ ਹਾਂ, ਭੱਜਦੇ ਫਿਰਦੇ ਹਾਂ ਡਾਕਟਰਾਂ ਕੋਲ।
ਹੂੰ। ਹੂੰ।
ਮੈਂ ਕਿਹਾ ਉਹ ਧੰਨ ਜਿਗਰਾ ਗੁਰੂ ਗੋਬਿੰਦ ਸਿੰਘ ਜੀ ਦਾ, ਗੁਰੂ ਤੇਗ ਬਹਾਦਰ ਜੀ, ਜਿਹੜਾ ਨੇ ਐਸੀ ਸ਼ਿਕਸ਼ਾ ਦਿੱਤੀ। ਮੈਂ ਕਹਿੰਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਉਹਨਾਂ ਦਾ ਦੇਣਾ ਨਹੀਂ ਦਿਆ ਜਾਂਦਾ ਸਰ, ਵੀ ਜੋ ਐਡੀ ਬੜੀ ਮਤਲਬ ਉਹਨਾਂ ਨੇ ਕੁਰਬਾਨੀ ਦਿੱਤੀ।
ਹੂੰ। ਹੂੰ। ਇਹ ਟੋਨੀ ਜੀ, ਹੁਣ ਜਿਵੇਂ ਤੁਸੀਂ ਕਰ ਰਹੇ ਹੋ ਇਸ਼ਨਾਨ, ਹੈ ਨਾ, 28 ਸਾਲ ਪਹਿਲਾਂ ਤੁਸੀਂ ਸ਼ੁਰੂ ਕੀਤਾ ਸੀਗਾ, 28 29 ਸਾਲ ਹੋ ਗਏ, ਤੇ ਉਦੋਂ ਤਾਂ ਤੁਹਾਡੀ ਉਮਰ ਅੱਜ ਤੋਂ ਇਹ 28 ਸਾਲ ਪਹਿਲਾਂ ਘਟਾ ਲਈਏ ਤਾਂ ਚਲੋ ਬਹੁਤ ਜਵਾਨ ਹੋਣੇ ਤੁਸੀਂ, ਹੈ ਨਾ?
ਜੀ ਸਰ। ਹਾਂਜੀ। ਉਹ ਤਾਂ ਸਰ ਬਹੁਤ ਉਹ ਸੀ ਉਦੋਂ ਤਾਂ, ਮਤਲਬ ਤੁਸੀਂ ਯਕੀਨ ਨਹੀਂ ਕਰਨਾ ਕਿ
ਹੂੰ।
ਮਤਲਬ 1998 'ਚ ਮੈਂ ਸ਼ੁਰੂ ਕੀਤਾ ਸੀਗਾ ਜੀ।
ਠੀਕ ਹੈ।
ਅਤੇ ਮਦਰ ਉਹਨਾਂ ਨੂੰ 2000 ਮਤਲਬ 3 ਦੇ ਵਿੱਚ ਜਾ ਕੇ ਪਤਾ ਲੱਗਿਆ ਸੀਗਾ ਵੀ ਕਿਉਂ ਨਹਾਉਂਦਾ ਇਹ।
ਅੱਛਾ, ਤੁਸੀਂ ਮਤਲਬ ਦੱਸਿਆ ਹੀ ਨਹੀਂ
ਦੱਸਿਆ ਨਹੀਂ, ਬਸ ਉਹਨਾਂ ਨੂੰ ਇਹ ਕਹਿੰਦਾ ਸੀ ਗਰਮੀ ਲੱਗ ਰਹੀ ਹੈ ਜੀ ਇਹ ਦਿਨਾਂ 'ਚ।
ਇਹਨਾਂ ਦਿਨਾਂ 'ਚ, ਪੋਹ 'ਚ ਗਰਮ।
ਹਾਂ, ਕਦੀ ਪੱਖਾ ਚਲਾ ਲੈਣਾ ਮਤਲਬ ਦੇਖਣ ਦਾ ਮਾਰਾ।
ਹੂੰ ਹੂੰ ਹੂੰ।
ਅਤੇ ਉਸ ਹੋ ਗਿਆ। ਫਿਰ ਉਹਨੇ ਬਾਊ ਜੀ ਨੂੰ ਕਿਹਾ,
ਤੁਹਾਨੂੰ ਇਹ ਸੀ ਕਿ ਮਾਤਾ ਜੀ ਫਿਰ ਮੈਨੂੰ ਰੋਕ ਦੇਣਗੇ ਜਾਂ ਇੱਦਾਂ।
ਹਾਂਜੀ ਹਾਂ,
ਹੂੰ, ਕਿਉਂਕਿ ਮਾਂ ਤਾਂ ਮਾਂ ਹੀ ਹੈ।
ਮਾਂ ਤਾਂ ਮਾਂ ਹੀ।
ਹੂੰ।
ਉਹਨਾਂ ਨੇ ਫਿਰ ਬਾਊ ਜੀ ਨੂੰ ਕਿਹਾ ਸੀਗਾ ਵੀ ਜੀ ਇਹ ਇਸ ਤਰ੍ਹਾਂ ਕਰਦਾ ਹੈ ਵੀ ਇਹਨੂੰ। ਫਿਰ ਮੈਂ ਜਦੋਂ ਨਹਾ ਕੇ ਮਤਲਬ ਬੈਠਾ, ਉਦੋਂ ਨਾ ਪਟੜੇ ਹੁੰਦੇ ਸੀਗੇ ਆਪਣੇ ਫੱਟੀਆਂ ਜੀ, ਉਹਦੇ 'ਤੇ ਮੈਂ ਬੈਠਾ ਜਦੋਂ ਨਹਾ ਰਿਹਾ, ਮੇਰੇ ਮਦਰ ਨੇ ਉਸੀ ਵਕਤ ਰਾਤ ਨੂੰ ਮਤਲਬ ਟਾਈਮ 2:15 ਦਾ ਟਾਈਮ ਸੀਗਾ, ਉਹਨਾਂ ਨੇ ਲੌਂਗ ਪਾ ਕੇ ਚਾਹ ਮੇਰੇ ਨਾ ਉਹਦੇ ਕੋਲੇ ਲੈ ਕੇ ਆਏ ਵੀ ਇਹ ਚਾਹ ਪੀ ਲੈ ਤੂੰ ਫੜਾ।
ਹਾਂਜੀ, ਫੱਟੀਆਂ। ਹੂੰ ਹੂੰ ਹੂੰ। ਠੀਕ ਹੈ।
ਮੈਂ ਉਹਨਾਂ ਨੂੰ ਕਿਹਾ ਵੀ ਮੈਂ ਨਹੀਂ ਪੀਣੀ। ਮੈਨੂੰ ਇਹ ਸੀਗਾ ਵੀ ਮੈਂ ਜੋਤ ਜੋਤ ਲਗਾ ਕੇ ਉਹਨਾਂ ਨਾਮ ਕਰ ਫਿਰ।
ਹੂੰ ਹੂੰ
ਅਤੇ ਮੈਂ ਮਦਰ ਨੂੰ ਕਿਹਾ ਵੀ ਮੈਂ ਨਹੀਂ ਪੀਂਦਾ। ਉਹਨਾਂ ਨੇ ਫਿਰ ਬਾਊ ਜੀ ਨੂੰ ਕਿਹਾ ਦੂਜੇ ਦਿਨ ਵੀ ਇਹ, ਫਿਰ ਮੈਂ ਬਾਊ ਜੀ ਨੂੰ ਕਿਹਾ, ਮੈਨੂੰ ਕਿਹਾ ਜੀ ਜਿਹੜੀ ਤੁਹਾਨੂੰ ਕਥਾ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸੁਣਾਉਂਦੇ ਆ, ਬਸ ਮੈਂ ਉਹਦਾ,
ਹੂੰ। ਤੁਸੀਂ ਸੁਣਾਉਂਦੇ ਹੁੰਦੇ ਸੀ। ਹਾਂ। ਹੂੰ
ਉਹ ਕਹਿੰਦੇ ਸੀਗੇ ਫਿਰ ਵੀ ਉਹਨਾਂ ਦੀ ਆਪਾਂ ਕਿੱਥੇ, ਮੈਂ ਕਿਹਾ ਮੈਂ ਉਹਨਾਂ ਦਾ ਤਾਂ ਨਹੀਂ, ਵੀ ਉਹ ਬਸ ਉਹ ਦਰਦ ਨੂੰ ਅਹਿਸਾਸ ਕਰਨ ਦਾ ਮਾਰਾ ਮੈਂ ਉਹ ਕਰਦਾ।
ਹੂੰ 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 ਹੂੰ।
ਮੇਰੇ ਮਾਂ ਇੰਨੀ ਸਮਰੱਥਾ ਨਹੀਂ ਸੀਗੀ ਮੈਂ ਲੰਗਰ ਲਾ ਸਕਾਂ ਜਾਂ ਕੋਈ ਕੱਪੜੇ।
ਜੀ।
ਮੈਂ ਤੁਹਾਨੂੰ ਮੇਰੀ ਬਸ ਇਹੀ ਸੀ ਜੀ ਵੀ ਮੈਂ ਕਿਸੇ ਤਰ੍ਹਾਂ ਮਤਲਬ ਉਹ ਕਰਾਂ।
ਤੁਹਾਡੀ ਇਹੀ ਇਹ ਸ਼ਰਧਾ ਸਭ ਤੋਂ ਵੱਡੀ। ਹਾਂ। ਹੂੰ ਹੂੰ। ਮੈਂ ਇਹੀ ਗੱਲ ਕਰਦਾ ਸੀ ਕਿ ਚਲੋ 28 ਸਾਲ ਪਹਿਲਾਂ ਤਾਂ ਤੁਸੀਂ ਜਵਾਨ ਸੀ, ਬਾਡੀ ਵੀ ਫਿੱਟ ਹੁੰਦੀ ਹੈ।
ਹਾਂਜੀ ਹਾਂ ਸਰ,
ਹੁਣ ਤੁਸੀਂ ਕਿੰਨੇ 55 60 ਸਾਲ ਦੇ, ਕਿੰਨੇ ਦੀ ਉਮਰ ਹੈ ਤੁਹਾਡੀ?
ਮੇਰੀ 55 ਸਾਲ ਦੀ ਉਮਰ ਹੋ ਗਈ।
55 ਸਾਲ ਦੀ ਉਮਰ ਹੈ।
ਹਾਂਜੀ,
ਤੇ ਇਸ ਉਮਰ 'ਚ ਤਾਂ ਅਸੀਂ ਆ ਕੇ ਦੇਖ ਲੈਂਦੇ ਹਾਂ ਕਿ ਬਹੁਤ ਸਾਰੀਆਂ ਬਿਮਾਰੀਆਂ ਹੀ ਬੰਦੇ ਨੂੰ ਜਕੜ ਲੈਂਦੀਆਂ ਨੇ, ਤੇ ਉਹ ਇਸ ਉਮਰ 'ਚ ਆ ਕੇ ਤਾਂ ਪੋਹ ਦੇ ਇਹਨਾਂ ਦਿਨਾਂ 'ਚ ਠੰਡਾ ਪਾਣੀ ਪਾਉਣਾ, ਬਰਫ਼ ਦੇ ਉੱਤੇ ਮਤਲਬ ਪਾਉਣਾ ਆ, ਤੇ ਬਹੁਤ ਰਿਸਕੀ ਕੰਮ ਹੁੰਦਾ ਹੈ। ਕੋਈ ਹੈ ਡਾਕਟਰੀ ਮੈਡੀਕਲ ਕੀ ਕਹਿੰਦੇ ਆ ਤੁਹਾਡੇ ਹੁਣ?
ਮੈਨੂੰ ਠੀਕ ਹੈ, ਮੈਨੂੰ ਥੋੜ੍ਹੀ ਸ਼ੂਗਰ ਦੀ ਤਕਲੀਫ ਆ ਜੀ, ਸ਼ੂਗਰ ਹੋ ਗਿਆ।
ਅੱਛਾ।
ਪਰ ਇਸ ਵਾਰੀ ਮੈਂ ਤੁਹਾਨੂੰ ਦੱਸਦਾ, 5 ਵਜੇ ਤੱਕ ਮੈਂ ਥੋੜ੍ਹਾ ਡਾਵਾਂ ਡੋਲ ਸੀਗਾ ਜੀ।
ਹੂੰ। ਅੱਛਾ।
ਮੈਂ ਤੁਹਾਨੂੰ ਹਕੀਕਤ ਦੱਸਦਾ, ਮੈਨੂੰ ਇਹ ਹੋ ਗਿਆ ਸੀ ਵੀ ਲੈ ਵੀ ਐਤਕੀ ਮੇਰਾ ਨਾਗਾ ਪੈ ਜਾਊਗਾ।
ਹੂੰ। ਠੀਕ ਹੈ। ਅੱਛਾ।
ਤੁਸੀਂ ਯਕੀਨ ਨਹੀਂ ਕਰੋਗੇ, ਮੈਂ ਹੁਣ ਤੱਕ ਇੱਕ ਬੁਰਕੀ ਮਤਲਬ ਖਾਧੀ ਨਹੀਂ।
ਹੂੰ। ਖਾਧੀ ਨਹੀਂ ਤੁਸੀਂ ਨੇ? ਉਹ ਕਿਉਂ ਜੀ? ਬਸ ਉਹ ਵੀ ਤੁਸੀਂ ਉਹ ਕਰਨਾ ਵੀ ਉਹਨਾਂ ਨੇ ਵੀ ਨਹੀਂ ਖਾਧੀ ਸੀ।
ਹਾਂ, ਉਹਨਾਂ ਨੇ ਵੀ ਉਦੋਂ ਮੋਤੀ ਮਹਿਰਾ ਜੀ ਨੇ ਉਹਨਾਂ ਨੂੰ ਦੁੱਧ ਦਿੱਤਾ ਹੋਵੇ, ਉਹ ਬਹੁਤ ਵੱਡੀ ਸੇਵਾ ਕੀਤੀ ਹੈ।
ਹੂੰ ਹੂੰ। ਉਹ ਬਹੁਤ ਵੱਡੀ ਸੇਵਾ ਕਰਕੇ ਗਏ। ਹੂੰ ਹੂੰ।
ਕੋਲੂ ਚ ਉਹਨਾਂ ਦੇ ਬੱਚੇ ਦੇਖੋ ਕਿੱਥੇ, ਉਹ ਵੀ ਦੇਣਾ ਨਹੀਂ ਦੇ ਸਕਦੇ ਕੋਈ ਜੋ।
ਦੇਖ ਲਓ। ਹਾਂ। ਹੂੰ ਹੂੰ ਹੂੰ।
ਬਸ ਮੇਰੇ ਮਨ ਦੇ ਵਿੱਚ ਇੱਕ ਇਹ ਹੁੰਦਾ ਸੀਗਾ ਵੀ ਨਹੀਂ ਯਾਰ ਵੀ ਐਂ।
ਹੂੰ ਹੂੰ ਤੁਸੀਂ ਤਾਂ ਬਹੁਤ ਵੱਡੀ ਦੇਖੋ ਮਿਸਾਲ ਹੋ ਜੀ। ਸਾਡੇ ਵਰਗੇ ਸਿੱਖ ਧਰਮ 'ਚ ਬੈਠੇ ਨੇ ਤਾਂ ਸਾਡੇ ਤੋਂ ਫੇਰ ਨਹੀਂ ਉਹ ਚੀਜ਼ਾਂ ਹੁੰਦੀਆਂ। ਇਹ ਵੀ ਇੱਕ ਕਹਿ ਲਈਏ ਕਿ ਗੁਰੂ ਦੀ ਬਖਸ਼ਿਸ਼ ਹੀ ਹੈ ਤੁਹਾਡੇ ਤੇ ਹੋਈ ਹੈ ਜਿਹੜੀ।
ਹਾਂ ਸਾਹਿਬ, ਮੈਂ ਤੁਹਾਨੂੰ ਸਹੀ ਮੇਰੇ 'ਤੇ ਮੈਂ ਤੁਹਾਨੂੰ ਦੱਸਾਂ ਵੀ ਬਹੁਤ ਬੜੀ, ਮੈਂ ਤੁਹਾਨੂੰ ਬਤਾ ਨਹੀਂ ਸਕਦਾ ਵੀ ਮੈਨੂੰ ਮੇਰੀ ਸਿਸਟਰ ਦਾ ਵੀ ਫੋਨ ਆਇਆ ਸੀਗਾ ਵੀ ਤੂੰ ਨਹਾਇਆ ਤਾਂ ਨਹੀਂ?
ਹੂੰ
ਮੈਂ ਕਿਹਾ ਨਹੀਂ, ਮੈਂ ਨਹੀਂ ਨਹਾਇਆ ਬੜੇ।
ਇਸ ਵਾਰ ਹੈ ਨਾ।
ਹਾਂ, ਮੈਂ ਉਹਨੂੰ ਕਹਿ ਮੈਂ ਨਹੀਂ ਨਹਾਇਆ ਇਸ ਬਾਰੇ।
ਹੂੰ ਹੂੰ
ਹੁਣ ਤੁਸੀਂ ਆ ਗਏ ਇੰਨੀ ਇੰਨੀ ਦੂਰਾਂ ਤੋਂ, ਫਿਰ ਮੈਂ ਸੋਚਿਆ ਵੀ ਯਾਰ ਤੁਹਾਨੂੰ ਮਨਾ ਨਹੀਂ ਕਰ ਸਕਦਾ ਨਾ।
ਹੂੰ ਹੂੰ ਹੂੰ
ਮਗਰ ਮੈਂ ਇਹ ਸੋਚਦੀ ਸੀ ਇਸ ਵਾਰੀ ਵੀ ਯਾਰ ਕਿਸੇ ਨੂੰ ਦੱਸਣਾ ਨਹੀਂ ਗਾ ਵੀ ਮੈਂ ਇਸ਼ਨਾਨ ਕੀਤਾ ਵੀ ਆਪਣਾ।
ਹੂੰ। ਅੱਛਾ, ਮੈਨੂੰ ਪਹਿਲਾਂ ਪਤਾ ਵੀ ਪਹਿਲੇ ਕਈ ਸਾਲ ਤਾਂ ਤੁਸੀਂ ਘਰੇ ਵੀ ਨਹੀਂ ਦੱਸਿਆ ਇਹ ਚੀਜ਼ ਦੇ, ਪਰ ਮੀਡੀਆ 'ਚ ਜਾਂ ਆਮ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ।
ਹਾਂਜੀ ਹਾਂ,
ਕਿੰਨੇ ਸਾਲ ਤੁਸੀਂ ਪਤਾ ਨਹੀਂ ਲੱਗਣ ਦਿੱਤਾ ਇਹ ਵੀ ਮੈਂ ਇਸ਼ਨਾਨ ਕਰਦਾ?
ਮੈਂ ਸਰ 22 ਸਾਲ ਪਤਾ ਨਹੀਂ ਲੱਗਾ ਜੀ।
22 ਸਾਲ ਤੁਸੀਂ ਪਤਾ ਨਹੀਂ ਲੱਗਣ ਦਿੱਤਾ।
ਹਾਂ, 2023 ਚੋਂ ਮੇਰੀ ਵੀਡੀਓ ਇੱਕ ਕੋਹਲੀ ਕੋਹਲੀ ਤੁਹਾਡੇ ਪ੍ਰੈਸ ਰਿਪੋਰਟਰ, ਉਹ ਵੀ ਸਰ ਮੈਂ ਬਹਾਦਰਗੜ੍ਹ ਤੋਂ ਬਰਫ਼ ਲੈ ਕੇ ਜਦੋਂ ਆ ਰਿਹਾ, ਬਹੁਤ ਜ਼ਬਰਦਸਤ ਧੁੰਦ ਪੈ ਰਹੀ ਸੀ, ਉਹ ਮੇਰੀ ਰੇਹੜੀ ਦੇ ਪਿੱਛੇ ਲੱਗੇ, ਉਹ ਰਾਤ ਨੂੰ 10 ਵਜੇ ਤੱਕ ਬਾਹਰ ਖੜ੍ਹੇ ਰਹੇ ਵੀ ਇਹਨਾਂ ਦੇ ਘਰ 'ਚ ਕੋਈ ਵਾਰਦਾਤ ਹੋ।
ਹੂੰ ਹੂੰ। ਅੱਛਾ ਅੱਛਾ, ਉਹ ਬਰਫ਼ ਵੀ ਤੁਸੀਂ ਆਪ ਹੀ ਲੈ ਕੇ ਆਏ ਬਹਾਦਰਗੜ੍ਹ ਤੋਂ?
ਹਾਂ ਸਰ, ਮੈਂ ਫਿਰ ਆਪ ਹੀ ਲੈ ਕੇ ਆਉਂਦਾ ਸੀਗਾ ਕਿਉਂਕਿ ਮੈਨੂੰ ਇੱਥੇ ਮਿਲੀ ਨਹੀਂ ਸੀ ਉਸ ਟਾਈਮ, ਪਤਾ ਨਹੀਂ ਕੀ ਦਿੱਕਤ ਸੀ।
ਹੂੰ। ਠੀਕ ਹੈ। ਹੂੰ।
ਤਾਂ ਮੈਂ ਕਿਹਾ ਯਾਰ ਬਰਫ਼, ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਉੱਥੇ ਕਾਰਖਾਨਾ ਬਹਾਦਰਗੜ੍ਹ ਸੀਰ ਰੋਡ ਦੇ ਉੱਤੇ, ਫਿਰ ਮੈਂ ਉੱਥੇ ਤੋਂ ਲੈ ਕੇ ਆਇਆ ਸਰ।
ਉੱਥੋਂ ਮਿਲ ਜੂ। ਹੂੰ। ਠੀਕ ਹੈ।
ਉੱਥੇ ਤੋਂ ਇਹ ਜਿਹੜਾ ਨਵਾਂ ਹੁਣ ਬੱਸ ਸਟੈਂਡ ਬਣਿਆ, ਇੱਥੇ ਤੋਂ ਰਿਪੋਰਟਰ ਮੇਰੇ ਪਿੱਛੇ ਆ ਗਿਆ।
ਹੂੰ। ਉਹ ਤੁਹਾਡੇ ਪਿੱਛੇ ਲੱਗ ਗਏ।
ਮੈਨੂੰ ਵੀ ਨਹੀਂ ਪਤਾ ਲੱਗਿਆ ਸੀ ਵੀ ਇਹ ਰਿਪੋਰਟਰ ਆ।
ਹੂੰ। ਠੀਕ ਹੈ।
ਅਤੇ ਮੈਂ ਆਪਣੇ ਉਹ ਜਦ ਮੇਰੇ ਘਰ ਤੱਕ ਬਾਹਰ ਆ ਗਏ ਬਰਫ਼, ਫਿਰ ਮੈਂ ਸੋਚਿਆ, ਮੈਂ ਕਿਹਾ ਇਹ ਸਰਦਾਰ ਜੀ ਯਾਰ ਉੱਥੇ ਤੋਂ ਮੇਰੇ, ਮੈਨੂੰ ਕਹਿੰਦੇ ਘਰ ਤੁਹਾਡੇ ਕੀ ਠੀਕ ਠਾਕ ਆ?
ਹੂੰ ਹੂੰ ਹੂੰ।
ਮੈਂ ਇਹ ਬਰਫ਼ ਕਿਉਂ ਲਿਆਂਦੀ ਆ? ਮਤਲਬ ਉਹਨਾਂ ਹਾਂਜੀ ਹਾਂਜੀ
ਹਾਂ, ਨਹੀਂ ਤਾਂ ਕਿਉਂਕਿ ਦੇਖੋ ਗਰਮੀਆਂ 'ਚ ਤਾਂ ਅਸੀਂ ਵੈਸੇ ਚਲੋ ਪਾਣੀ ਠੰਡੇ ਵਾਸਤੇ ਕਰਦੇ ਹਾਂ, ਸਰਦੀਆਂ 'ਚ ਬੰਦਾ ਇਹ ਸੋਚ ਲੈਂਦਾ ਕਿ ਕਿਤੇ ਕੋਈ ਗੱਲ ਨਾ ਹੋ ਗਈ ਹੋਵੇ।
ਹਾਂ, ਗੱਲ ਨਾ ਹੋ ਗਈ ਕੋਈ।
ਕਈ ਵਾਰ ਅਸੀਂ ਮ੍ਰਿਤਕ ਦੇਹ ਰੱਖਣ ਦੇ ਲਈ ਲੈ ਜਾਂਦੇ ਹਾਂ, ਨਹੀਂ ਹੈ ਨਾ।
ਹਾਂ ਬਿਲਕੁਲ ਬਿਲਕੁਲ ਜੀ, ਹਾਂਜੀ। ਉਹ ਦਿਨ ਧੁੰਦ ਵੀ ਬਹੁਤ ਜ਼ਿਆਦਾ ਸੀ ਜੀ, ਇੰਨੀ ਧੁੰਦ ਪੈ ਰਹੀ ਸੀ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜਿਸ ਹਿਸਾਬ।
ਹੂੰ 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 ਹੂੰ
ਫਿਰ ਮੈਂ ਉਹਨਾਂ ਨੂੰ ਹੱਥ ਬੰਨੇ ਸੀਗੇ, ਮੈਂ ਕਿਹਾ ਵੀ ਤੁਸੀਂ ਇਹ ਬਣਾ ਲਓ, ਇਹਨੂੰ ਵਾਇਰਲ ਨਾ ਕਰੋ। ਉਹ ਕਹਿੰਦੇ ਨਹੀਂ ਕਰਦੇ।
ਹੂੰ।
ਬਾਅਦ 'ਚ ਜਦੋਂ ਵੀਡੀਓ ਬਣ ਗਈ, ਬਣਨ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ, ਉਹ ਵੀ ਤੁਹਾਡਾ ਸੁਨੇਹਾ ਅਸੀਂ ਬਾਹਰ ਹੋਰ ਦੇਣਾ।
ਦੇਵਾਂਗੇ। ਹੂੰ
ਮੈਂ ਕਿਹਾ ਵੀ ਇਹ ਤਾਂ ਤੁਹਾਨੂੰ ਬਹੁਤ ਬੜਾ ਮੇਰੇ ਨਾਲ ਮਤਲਬ ਕੀਤਾ। ਉਹ ਕਹਿੰਦੇ ਨਹੀਂ ਜੀ, ਇਹ ਬਹੁਤ ਬੜੀ ਹੋਰ।
ਹੂੰ। ਸੇਵਾ ਬਹੁਤ ਵੱਡੀ ਹੈ, ਬਸ ਪਤਾ ਲੱਗਣਾ ਚਾਹੀਦਾ।
ਹਾਂ, ਮੈਂ ਕਿਹਾ ਹਾਂ, ਮੈਂ ਕਿਹਾ, ਕਹਿੰਦੇ ਹੋਰ ਹਿੰਦੂ ਧਰਮ 'ਚ ਵੀ ਪਤਾ ਹੋਣਾ ਚਾਹੀਦਾ ਵੀ ਇੱਕ ਹਿੰਦੂ।
ਸਹੀ ਗੱਲ ਹੈ। ਹੂੰ ਹੂੰ। ਹਾਂ, ਐਸਾ ਕਰ ਰਿਹਾ।
ਮੈਂ ਕਿਹਾ ਸਵਾਲ ਹਿੰਦੂ ਦਾ ਸਿੱਖ ਦਾ ਨਹੀਂ, ਸਵਾਲ ਸ਼ਰਧਾ ਦਾ।
ਹੂੰ
ਮੇਰੀ ਸ਼ਰਧਾ ਇਸ ਤਰ੍ਹਾਂ ਦੀ ਸੀ ਵੀ ਮੈਂ ਕਰਦਾ, ਮੈਂ ਉਹਨਾਂ ਦੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੇ ਨਾਲ ਜੋ ਬੀਤੀ ਉਹ ਦਰਦ ਨੂੰ ਅਹਿਸਾਸ ਕਰਨ ਦਾ ਮਾਰਾ ਮਤਲਬ ਮੈਂ ਕਰਦਾ ਸੀਗਾ ਜੀ।
ਹੂੰ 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 ਹੂੰ
ਹਾਂ, ਹੁਣ ਵੀ ਬਸ ਤੁਸੀਂ ਆਏ ਹੋ, ਮੈਂ ਤਾਂ ਹੀ ਤੁਹਾਨੂੰ ਕਿਹਾ ਸੀਗਾ ਮੈਂ ਚਲੋ।
ਹੂੰ। ਹੋਰ ਕਿੰਨੇ ਕੁ ਸਾਲ ਸੋਚਿਆ ਤੁਸੀਂ ਵੀ ਕੰਟੀਨਿਊ ਕਰੋਗੇ ਬਰਫ਼ ਵਾਲਾ ਇਸ਼ਨਾਨ?
ਹਾਂ ਸਰ, ਮੈਂ ਮਤਲਬ
ਕਿਉਂਕਿ ਇੱਕ ਲਿਮਟ ਆ ਜਾਂਦੀ ਹੈ ਨਾ ਏਜ ਦੀ, ਏਜ ਫੈਕਟਰ ਪੈ ਜਾਂਦਾ, ਬੱਚੇ ਜਾਂ ਪਰਿਵਾਰ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਆਪਣੇ ਸਿਸਟਰ ਹੈ ਨਾ ਪਰਵਾਹ ਕਰ ਰਹੇ ਨੇ।
ਹਾਂਜੀ ਹਾਂ, ਐਕਚੁਅਲੀ ਸਰ ਪਤਾ ਗੱਲ ਕੀ ਹੁੰਦੀ ਆ, ਹਰ ਫੈਮਿਲੀ ਨੂੰ ਇਹ ਹੁੰਦਾ ਵੀ ਕੱਲ੍ਹ ਨੂੰ ਕੋਈ ਉਹ ਹੋ ਗਿਆ ਵੀ ਦਿੱਕਤ ਆ ਗਈ ਸਾਨੂੰ।
ਹੂੰ। ਹਾਂ। ਹੂੰ। ਬਿਲਕੁਲ।
ਮਤਲਬ ਮੈਂ ਮਹਾਰਾਜ ਨੂੰ ਇੱਕ ਹੀ ਗੱਲ ਕਹਿੰਦਾ,
ਹੂੰ। ਹੂੰ।
ਹੁਣ ਵੀ ਤੁਹਾਡੇ ਕੈਮਰੇ ਦੇ ਜ਼ਰੀਏ ਕਹਿ ਰਿਹਾ ਵੀ ਮਹਾਰਾਜ ਯਾਰ ਤੜਫਾਈ ਨਾ, ਜਦੋਂ ਤੇਰਾ ਜੀ ਚਾਹੇਗਾ ਉਦੋਂ ਲੈ ਜਾਈਂ, ਪਰ ਲੈ ਕੇ ਜਾਈਂ ਮਿੰਟਾਂ ਸਕਿੰਟਾਂ ਦੇ ਵਿੱਚ, ਮੈਨੂੰ ਕਿਸੇ ਚੀਜ਼ ਦੀ ਚਾਹਨਾ ਨਹੀਂ ਨਾ।
ਹੂੰ। ਹੂੰ। ਹੂੰ।
ਅਤੇ ਬਸ ਇੰਨੀ ਕੁ ਮਿਹਰ ਦੀ ਨਿਗਾਹ ਰੱਖੀ ਵੀ ਕੱਲ੍ਹ ਨੂੰ ਇਹ ਨਾ ਹੋਵੇ ਮੈਂ ਮੰਜੇ 'ਤੇ ਪਿਆ ਤੜਫ ਰਿਹਾ, ਕੱਲ੍ਹ ਨੂੰ ਕਿਸੇ 'ਤੇ ਵਜਨ ਬਣ ਜਾਵਾਂ।
ਹੂੰ। ਉਹ ਅਵਸਥਾ। ਹੂੰ। ਹੂੰ।
ਇਹ ਆ ਵੀ
ਉਹ ਅਵਸਥਾ ਬਹੁਤ, ਹਾਂ।
ਅਗਰ ਮੇਰੇ ਦਿਲ 'ਚ ਸੱਚੇ ਦਿਲ ਤੋਂ ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ, ਛੋਟੇ ਸਾਹਿਬਜ਼ਾਦਿਆਂ ਨੂੰ ਹੈ, ਮੈਂ ਬਸ ਇਹੀ ਉਹਨਾਂ ਨੂੰ ਕਹਿੰਦਾ ਵੀ ਮਹਾਰਾਜ ਵੀ ਐਸਾ ਨਾ ਕੋਈ ਵੀ ਮਤਲਬ ਉਹ ਕਰਨਾ।
ਹੂੰ। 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 ਹੂੰ।
ਵੈਸੇ ਹੋਣਾ ਤਾਂ ਉਹੀ ਆ ਜੋ ਵਿਧਾਤਾ ਨੇ ਲਿਖ ਦਿਆ।
ਜੀ। ਹੂੰ।
ਮੇਰੇ ਮਦਰ ਕਹਿੰਦੇ ਹੁੰਦੇ ਸੀ, ਹੱਥ ਦੀਆਂ ਲਕੀਰਾਂ ਮਿਟ ਸਕਦੀਆਂ, ਮੱਥੇ ਦੇ ਲੇਖ ਨਹੀਂ ਮਿਟ ਸਕਦੇ। ਜੋ ਬੇਮਾਤਾ ਨੇ ਤੁਹਾਡੇ ਮੁਕੱਦਰ 'ਤੇ ਮੱਥੇ 'ਤੇ ਲਿਖ ਦਿਆ ਨਾ, ਉਹ ਬਰਹਲ ਹੋ ਕੇ ਹਟਣਾ।
ਲਿਖਤਾ। ਹੂੰ। ਹੂੰ।
ਬਾਕੀ ਸਰ ਇਹ ਆ ਵੀ ਨੇਕੀ ਦੇ ਕੰਮ ਮੈਂ ਸੋਚਦਾ ਵੀ ਮੈਂ ਕਰਾਂ, ਪਰਮਾਤਮਾ ਕਰਵਾ ਵੀ ਰਿਹਾ।
ਹੂੰ। ਹੂੰ।
ਇਹੀ ਮੈਂ ਆਪਣੇ ਬੇਟੇ ਨੂੰ ਕਹਿੰਦਾ ਹੁੰਦਾ ਵੀ ਥੋੜ੍ਹਾ ਖਾਣਾ, ਇੱਜ਼ਤ ਦਾ ਖਾਣਾ, ਵੀ ਕਿਸੇ ਨਾਲ ਮਤਲਬ ਉਹ ਨਹੀਂ ਕਰਨਾ।
ਹੂੰ। ਠੀਕ ਹੈ। ਹੂੰ।
ਕੁਛ ਲੋਕ ਇਹ ਕਹਿੰਦੇ ਵੀ ਹਾਂਜੀ ਇਹ ਕਿਉਂ ਮਤਲਬ ਨਹਾਉਂਦਾ ਆ।
ਹੂੰ।
ਇੱਥੇ ਤੱਕ ਕਿ ਮੇਰੇ ਗੁਆਂਢ 'ਚ ਵੀ ਨਹੀਂ ਪਤਾ ਲੱਗਿਆ ਸੀ ਜੀ।
ਅੱਛਾ।
ਗੁਆਂਢ 'ਚ ਵੀ ਮੇਰਾ 23, ਮੈਂ ਉਹਨੂੰ ਦੱਸਿਆ ਨਹੀਂ, ਬਸ ਉਹ ਰਾਤ ਨੂੰ ਬਰਫ਼ ਆਉਂਦੀ ਸੀ ਜੀ, ਉਹਨੂੰ ਉਹ ਹੀ ਚੋਰੀ ਛੁਪੇ ਲਿਆਉਣਾ, ਤੋੜਨਾ, ਤੋੜ ਕੇ ਬਸ ਆਪਣਾ ਸੁਣਾ।
ਅੱਗੇ ਤੁਸੀਂ ਦੱਸਿਆ ਹੀ ਨਹੀਂ ਕਿਸੇ ਨੂੰ। ਹਾਂ। ਹੂੰ। ਉਹ ਵੀ ਚੋਰੀ ਛੁਪੇ ਲੈ ਆਉਂਦੇ ਸੀ। ਹੂੰ। ਹੂੰ। ਜਿਵੇਂ ਹੁਣ ਦੇਖ ਰਹੇ ਹਾਂ ਜੀ, ਅੱਜ ਤੋਂ ਕਈ ਸਾਲ ਪਹਿਲਾਂ, 100 ਸਾਲ ਜਾਂ 50 ਸਾਲ ਪਹਿਲਾਂ ਜਿਹੜੀ ਸਭਾ ਸ਼ਹੀਦੀ ਜੋੜ ਭਰਦਾ ਆ, ਉਹ ਕੁਛ ਹੋਰ ਵੱਖਰੇ ਤਰੀਕੇ ਦਾ ਸੀ। ਹੁਣ ਬਹੁਤ ਸਾਰੇ ਇਹ ਵੀ ਸਵਾਲ ਹੋ ਗਏ ਨੇ ਕਿ ਅਸੀਂ ਉਸ ਸ਼ਰਧਾ ਦੇ ਨਾਲ ਜਾ ਨਹੀਂ ਪਾਉਂਦੇ, ਜਾਂ ਨੌਜਵਾਨ ਨੇ ਉਹ ਹੁੱਲੜਬਾਜ਼ੀ ਵੀ ਵਿੱਚ ਨੂੰ ਕਰ ਲੈਂਦੇ ਨੇ।
ਹੁੱਲੜਬਾਜੀ ਮੈਂ ਸਰ ਤੁਹਾਨੂੰ ਦੱਸਦਾ, ਇਹ ਅੱਜ ਤੋਂ ਮਤਲਬ ਕੋਈ 30 ਕੁ ਸਾਲ ਪੁਰਾਣੀ ਗੱਲ ਆ।
ਹੂੰ। ਜੀ।
ਅਸੀਂ ਆਪਣੇ ਨਾਨਕੇ ਗਏ ਸੀਗੇ ਛੋਟੇ ਹੁੰਦੇ, ਉਹ ਸਭਾ ਦੇ ਇਹ ਉਸ ਨੂੰ ਮੇਲਾ ਦੱਸਦੇ ਹੁੰਦੇ ਸੀ ਵੀ ਮੇਲੇ 'ਤੇ ਚੱਲੇ ਆ ਜੀ ਅਸੀਂ।
ਹੂੰ। ਹੂੰ। ਹਾਂ ਜੀ।
ਇਹ ਤਾਂ ਤੁਹਾਡੀ ਮੈਂ ਤੁਹਾਨੂੰ ਦੱਸਦਾ ਕਿ ਮੀਡੀਆ ਦੇ ਕੁਛ ਲੋਕ ਹੁਣ ਬਹੁਤ ਜ਼ਿਆਦਾ ਸਮਝਦਾਰ ਹੋ ਗਏ, ਜੋ ਕਿ ਉਹ ਨਹੀਂ ਤਾਂ ਉਹਨਾਂ ਨੂੰ ਦੱਸਦੇ ਸੀ ਉੱਥੇ ਖੱਪ ਪਾਨਾ ਕਰਦੇ।
ਹੂੰ। ਨਹੀਂ, ਕਈ ਕਈ ਸਾਲ ਪਹਿਲਾਂ ਤਾਂ ਦੇਖੋ ਮੇਲੇ ਹੀ ਸੀ, ਤੁਸੀਂ ਝੂਟੇ ਚੰਡੋਲ, ਤੁਸੀਂ ਇਹ ਚੀਜ਼ਾਂ ਦਾ ਤਾਂ ਕੋਈ ਹੈ ਨਹੀਂ।
ਮੇਲਾ ਸੀ, ਹਾਂਜੀ, ਝੂਟੇ, ਹਾਂਜੀ, ਹਾਂ ਹਾਂ, ਕਿਉਂਕਿ ਦੇਖੋ ਸਾਡੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਹੋ ਜਾਂਦੀ ਆ ਰਿਸ਼ਤੇਦਾਰੀ 'ਚੋਂ, ਅਸੀਂ ਬੜੇ ਬੜੀ ਦੇਰ ਤੱਕ ਸੋਗ ਮਨਾਉਂਦੇ ਹਾਂ, ਕਹਿੰਦੇ ਹਾਂਜੀ ਦਿਨ ਕਿਹੜੇ,
ਹਾਂ, ਮਤਲਬ ਲੋਕ ਸਮਝਦੇ ਨਹੀਂ ਨਾ ਜੀ ਵੀ ਉਹ ਇਹ ਦਿਨ ਕਿਹੜੇ ਨੇ, ਹੈ ਨਾ, ਇਹ ਸਾਡੇ ਬਾਬੇ
ਹਾਂ
ਜਦੋਂ ਸ਼ਹੀਦ ਹੋਏ, ਉਹ ਦਿਨ ਨੇ, ਤੁਸੀਂ ਸਮਝੋ, ਤੁਸੀਂ ਤੁਹਾਡੇ ਪਰਿਵਾਰ ਚੋਂ ਕੋਈ ਗਿਆ ਹੋਵੇ ਤੇ ਤੁਸੀਂ ਝੂਟਾ ਲੈਂਦੇ ਹੋ।
ਉਹ ਦਿਨ ਇਹ ਛੋਟੇ, ਹਾਂ ਬਹੁਤ ਇਹ ਤਾਂ ਹੋਣਾ ਚਾਹੀਦਾ ਸੀਗਾ।
ਹੂੰ।
ਵੈਸੇ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਸਰ, ਬਹੁਤ ਫਰਕ ਪਿਆ ਜੀ।
ਫਰਕ ਪਿਆ। ਹੂੰ ਹੂੰ।
ਜਿਵੇਂ ਅੱਗੇ ਲੋਕ ਟਰੈਕਟਰਾਂ 'ਤੇ ਵੱਡੇ ਵੱਡੇ ਡੈਕ ਲਾਉਂਦੇ ਸੀ, ਹੁਣ ਅੱਗੇ ਨਾਲੋਂ ਮੈਂ ਤੁਹਾਨੂੰ ਦੱਸਾਂ ਵੀ ਕਾਫੀ ਮੈਂ ਦੇਖਿਆ ਅੱਗੇ ਸਾਡੇ ਨਾ ਆਫਿਸ ਹੁੰਦਾ ਸੀ ਨੀਲਾ ਭਵਨ, ਸਾਡੇ ਸਟੇਟ ਬੈਂਕ ਆਫ ਇੰਡੀਆ ਦਾ, ਉੱਥੇ ਨੂੰ ਲੋਕ ਲੰਘਦੇ ਹੁੰਦੇ ਸੀ, ਅਸੀਂ ਦੇਖਦੇ ਹੁੰਦੇ ਸੀ।
ਹਾਂ। ਹੂੰ ਹੂੰ। ਜੀ। ਹੂੰ
ਹੁਣ ਇਹ ਆ ਵੀ ਸਾਨੂੰ ਕੋਈ ਦਿਖਦਾ ਨਹੀਂ ਇਸ ਤਰ੍ਹਾਂ, ਬਹੁਤ ਘੱਟ।
ਹੂੰ ਹੂੰ। ਥੋੜ੍ਹਾ ਜਿਹਾ ਸਮਝੇ ਨੇ ਲੋਕ।
ਹਾਂ, ਬਹੁਤ ਸਮਝੇ ਸਰ।
ਹੂੰ। ਤੇ ਤੁਹਾਨੂੰ ਲੱਗਦਾ ਕਿ ਕਿਰਪਾ ਇਸੇ ਤਰੀਕੇ ਨਾਲ ਬਣੀ ਰਹੂਗੀ ਜੀ?
ਹਾਂ ਸਰ, ਇਹਦੇ ਨਾਲੋਂ ਵੀ ਜ਼ਿਆਦਾ ਅੱਛਾ ਮਤਲਬ ਲੋਕਾਂ ਦਾ ਉਹ ਹੋਏਗਾ ਜੀ ਜਿੱਥੇ।
ਹੂੰ ਹੂੰ। ਨਹੀਂ, ਤੁਹਾਡੇ ਤੇ, ਤੁਹਾਡੇ ਪਰਿਵਾਰ ਤੇ, ਜਿਹੜੀ ਤੁਸੀਂ ਸੇਵਾ ਨਿਭਾਉਂਦੇ ਹੋ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ।
ਹਾਂ ਸਰ, ਦੇਖੋ ਸਰ, ਇਹ ਮੈਂ ਇੱਕ ਕਿਰਪਾ ਦਾ ਹੀ ਮਹਾਰਾਜ ਦਾ ਉਹ ਕਹਿਣਾ ਵੀ ਜਿਸ ਹਿਸਾਬ ਨਾਲ ਨਹਾ ਕੇ ਉਹਨਾਂ ਨੇ ਬਿਠਾਇਆ ਹੋਇਆ ਮੈਨੂੰ, ਇਹ ਕਿਰਪਾ ਹੀ ਆ।
ਹੂੰ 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 ਹੂੰ। ਅਰਦਾਸ ਕਰਦੇ ਹੁੰਦੇ ਹੋ ਵੀ ਜਿਵੇਂ ਜਿਵੇਂ ਉਮਰ ਵੀ ਢਲਦੀ ਜਾ ਰਹੀ ਹੈ, ਹਰ ਸਾਲ ਦੀ ਇੱਕ ਚੁਣੌਤੀ ਹੋ ਜਾਂਦੀ ਹੈ ਬਰਫ਼ ਦੇ ਨਾਲ ਨਹਾਉਣਾ।
ਹਾਂ ਸਰ, ਹਾਂ ਚੁਣੌਤੀ। ਬਾਕੀ ਮੈਂ ਬਾਤ ਪਰਮਾਤਮਾ ਨੂੰ ਇਹੀ ਕਹਿਣਾ ਸੱਚੇ ਪਾਤਸ਼ਾਹ ਨੂੰ ਵੀ ਮਹਾਰਾਜ ਮਸ ਤੰਦਰੁਸਤੀ ਰੱਖੀ, ਵੀ ਮਤਲਬ ਕੋਈ ਉਹ ਨਾ ਕਰੀ, ਵੀ ਜਿਹੜੀ ਸੇਵਾ ਦਿੱਤੀ ਹੈ ਇਹ ਸੇਵਾ ਜਦ ਤੱਕ ਜਾਨ 'ਚ ਜਾਨ ਹੈ ਉਹ ਤੱਕ ਤੁਸੀਂ ਕਰਵਾਉਂਦੇ ਰਹਿਣਾ।
ਹੂੰ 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 ਹੂੰ। ਨਹੀਂ, ਉਹ ਵੀ ਚਲੋ ਦੇਖੋ, ਸਾਡਾ ਤਾਂ ਫਰਜ਼ ਸੀਗਾ ਕਿਉਂਕਿ ਅਸੀਂ ਇਸ ਲਾਈਨ ਦੇ ਹਾਂ। ਜਿਵੇਂ ਹੁਣ ਤੁਸੀਂ ਦੱਸਿਆ ਕਿ 28 ਸਾਲ ਤੋਂ ਤੁਸੀਂ ਕਰਦੇ ਆ ਰਹੇ ਹੋ, 28ਵਾਂ ਸਾਲ ਹੈ ਨਾ, ਤੇ ਹੁਣ ਦੇਖੋ ਉਮਰ ਵੀ ਤੁਹਾਡੀ 55 ਸਾਲ ਦੀ ਹੋ ਗਈ ਹੈ।
ਹਾਂ, ਐਤਕੀ ਸਰ ਮੈਨੂੰ 28ਵਾਂ ਸਾਲ ਸੀਗਾ। ਹਾਂਜੀ ਹਾਂਜੀ
ਜੇ ਮੈਂ ਪਰਸਨਲੀ ਕਹਾਂ ਤਾਂ ਮੈਨੂੰ ਇਹ ਲੱਗਦਾ ਕਿ ਸ਼ਾਇਦ ਜਿੰਨੇ ਸਾਲ ਪਰਮਾਤਮਾ ਨੇ, ਮਹਾਰਾਜ ਨੇ ਤੁਹਾਡੇ ਤੋਂ ਸੇਵਾ ਲੈਣੀ ਸੀ, ਲੈ ਲਈ।
ਹਾਂਜੀ
ਕਿਉਂਕਿ ਇਹ ਵੀ ਨਾ ਹੋਵੇ ਨਾ ਕਿ ਤੁਸੀਂ ਸੇਵਾ ਦੇ ਕਰਕੇ ਕੱਲ੍ਹ ਨੂੰ ਕੋਈ ਤੁਹਾਡੇ ਮਤਲਬ ਬਾਡੀ ਨੂੰ ਕੋਈ ਤਕਲੀਫ ਆਵੇ ਕੋਈ, ਸਮਝ ਰਹੇ ਹੋ ਨਾ ਤੁਸੀਂ ਮੈਂ ਕੀ ਕਹਿਣਾ?
ਹਾਂਜੀ
ਮਤਲਬ ਇਹ ਵੀ ਮੈਨੂੰ ਲੱਗਦਾ ਕਿ ਸ਼ਾਇਦ ਤੁਹਾਨੂੰ ਵੀ ਇੱਕ ਹੁਣ ਮੂਡ ਬਣਾਉਣਾ ਪਊਗਾ, ਮਨ ਬਣਾਉਣਾ ਪਊਗਾ, ਕਿਉਂਕਿ ਜਿਵੇਂ ਜਿਵੇਂ ਉਮਰ ਲੰਬੀ ਹੁੰਦੀ ਹੈ, ਇਹ ਸੇਵਾ ਕਰਨੀ ਬਹੁਤ ਔਖੀ ਹੈ। ਵੀ ਅੱਜ ਤੋਂ ਚਲੋ 2 ਸਾਲ ਹੋਰ ਕਰ ਲਾਂਗੇ ਜਾਂ ਜਦੋਂ ਤੱਕ ਪਰਮਾਤਮਾ ਨੇ ਥੋੜ੍ਹੀ ਸਿਹਤ ਬਖਸ਼ੀ।
ਹਾਂਜੀ। ਦੇਖੋ ਸਰ, ਮੈਂ ਇੱਕ ਇਹ ਗੱਲ ਕਹਿਣਾ ਚਾਹੁੰਦਾ, ਜੇ ਤਾਂ ਜਿਸ ਹਿਸਾਬ ਨਾਲ ਮੈਨੂੰ ਸ਼ੂਗਰ ਦਾ ਮਤਲਬ ਹੋ ਗਿਆ, ਕਿਉਂਕਿ ਮੇਰੀ ਸ਼ੂਗਰ ਨਾ ਮੈਂ ਥੋੜ੍ਹੇ ਦਿਨ ਪਹਿਲੇ ਕਰਿਆ, ਮੇਰੀ 450 ਸ਼ੂਗਰ ਆਈ ਵੀ ਸੀ।
ਹੂੰ। ਜੀ। ਹੂੰ। ਬਹੁਤ ਜ਼ਿਆਦਾ। ਹੂੰ ਹੂੰ ਹੂੰ।
ਅਤੇ ਮੇਰੇ ਦਫ਼ਤਰ ਦੇ ਵਿੱਚ ਵੀ ਕੁਛ ਮਤਲਬ ਉਹਨਾਂ ਨੇ ਵੀ ਕਿਹਾ ਵੀ ਯਾਰ ਬਹੁਤ ਜ਼ਿਆਦਾ ਹੋ ਗਏ।
ਜੀ। ਹਾਂ ਹਾਂ।
ਪਰ ਮੈਂ ਹੁਣ ਵੈਸੇ ਚੈੱਕ ਨਹੀਂ ਕਰੀ, ਪਰ ਅੱਜ ਮੈਨੂੰ ਲੱਗਦਾ ਵੀ ਮੇਰੀ ਥੋੜ੍ਹੀ ਘਟੀ ਹੋਏਗੀ।
ਹੂੰ
ਤਾਂ ਮੇਰਾ ਮਨ ਦੇ ਵਿੱਚ ਇੱਕ ਇਹੀ ਸੀਗਾ ਵੀ ਮਾਲਕਾ ਵੀ ਮੈਨੂੰ ਡਾਵਾਂਡੋਲ ਨਾ ਹੋਣ ਦੇਈ।
ਹੂੰ। ਹਾਂ, ਕਿਉਂਕਿ ਦੇਖੋ 28 ਸਾਲ ਤੋਂ ਤੁਸੀਂ ਕਰਦੇ ਆ ਰਹੇ ਹੋ ਇਹ ਸੇਵਾ, ਇੱਕ ਵੈਸੇ ਹੀ ਪ੍ਰੈਸ਼ਰ ਹੋ ਜਾਂਦਾ ਨਾ ਕਿ ਨਹੀਂ ਮੈਂ ਕਰਨਾ, ਮੈਂ ਇਸ ਸਾਲ ਵੀ ਕਰਨਾ ਇਸ਼ਨਾਨ।
ਇੱਕ ਜ਼ਿੰਮੇਵਾਰੀ ਹੋ ਜਾਂਦੀ ਹੈ ਨਾ।
ਹਾਂ ਸਰ, ਇਹ ਜ਼ਿੰਮੇਵਾਰੀ ਇਹ ਸਰ, ਇਹਦੇ ਵਿੱਚ ਇਸ ਤਰ੍ਹਾਂ ਮੇਰੇ,
ਹਾਂ, ਮਤਲਬ ਤੁਹਾਡੇ ਵੀ ਮਨ 'ਚ ਆਉਂਦਾ ਹੋਊਗਾ ਨਾ ਵੀ ਜੇ ਮੈਂ ਸਕਿੱਪ ਕਰਦਾ ਤਾਂ ਮੈਨੂੰ ਲੋਕ ਕੀ ਕਹਿਣਗੇ, ਵੀ ਹੁਣ ਇਹ ਕਹਿਣਗੇ ਵੀ ਹੁਣ ਕਿਉਂ ਨਹੀਂ ਕਰਦਾ।
ਹਾਂਜੀ,
ਮੈਂ ਉਹ ਗੱਲ ਕਰਕੇ ਕਹਿ ਰਿਹਾ ਵੀ ਤੁਸੀਂ ਆਪਣੀ ਸਿਹਤ ਦਾ ਵੀ ਖਿਆਲ ਰੱਖਣਾ ਨਾਲ ਦੀ ਨਾਲ।
ਸਿਹਤ ਦਾ ਤਾਂ ਦੇਖੋ ਸਰ ਮਾਲਕ ਦੇ ਹੱਥ 'ਚ ਹੁੰਦਾ।
ਹੂੰ
ਉਹਨਾਂ ਨੇ ਜਦੋਂ ਤੱਕ ਤੁਹਾਡੇ ਤੋਂ ਕੋਈ ਵੀ ਬੰਦਾ ਹੈ, ਜਦੋਂ ਤੱਕ ਉਹਨਾਂ ਨੇ ਕਿਸੇ ਬੰਦੇ ਤੋਂ ਸੇਵਾ ਕਰਵਾਉਣੀ ਆ ਤੇ ਉਹਨਾਂ ਨੇ ਕਰਵਾਉਣੀ ਓ ਕਰਵਾਉਣੀ, ਹਰ ਹਾਲ 'ਚ ਕਰਵਾਉਣੀ ਆ।
ਹੂੰ ਸੇਵਾ ਲੈਣੀ ਆ ਉਹ ਕਰਵਾ ਲੈਣਗੇ। ਹੂੰ
ਤੁਹਾਨੂੰ ਜਿੰਨਾ ਮਰਜ਼ੀ ਤੁਸੀਂ ਉਹ ਕਰ ਲਓ ਵੀ ਮੈਂ ਨਹੀਂ ਕਰਨਾ, ਉਹਨਾਂ ਨੇ ਲੈਣੀ ਓ ਲੈਣੀ ਆ।
ਬਿਲਕੁਲ। ਹੂੰ
ਹੁਣ ਦੇਖੋ ਨਿਤਨੇਮ ਅਸੀਂ ਸੋ ਕੇ ਮੈਂ ਤੁਹਾਨੂੰ ਕਹਿਣਾ ਨਹੀਂ ਚਾਹੁੰਦਾ ਸੀਗਾ, ਮੈਂ ਤੇ ਮੇਰਾ ਬੇਟਾ ਨਾ ਅਸੀਂ ਆਏ ਫਰਾਈਡੇ ਨੂੰ ਮਤਲਬ 10 ਕੁ ਵਜੇ ਜਾਂਦੇ ਸੀ ਦੁੱਖ ਨਿਵਾਰਨ ਸਾਹਿਬ, ਉਹ ਦਰਬਾਰ ਸਾਹਿਬ, ਮਤਲਬ ਦੁੱਧ ਨਾਲ ਜੋ ਸਾਡੇ ਤੋਂ ਸਰਦਾ ਹੁੰਦੀ ਸੀ ਅਸੀਂ ਹੋ ਕੇ ਸਵੇਰੇ 5 ਵਜੇ ਜਾਂਦੇ ਸੀਗੇ।
ਹੂੰ ਅੱਛਾ। ਹੂੰ ਠੀਕ। ਅੱਛਾ।
ਹੁਣ ਮੇਰਾ ਪਿੱਛੇ ਜੇ ਵਾਈਫ ਨੇ ਮਤਲਬ ਥੋੜ੍ਹੇ ਢਿੱਲੇ ਚੱਲ ਰਹੇ ਆ, ਆਪਰੇਸ਼ਨ ਜਿਹਾ ਹੋਇਆ, ਹੁਣ ਨਹੀਂ ਅਸੀਂ ਜਾ ਰਹੇ।
ਹੂੰ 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 ਹੁਣ ਹਾਂ।
ਅਤੇ ਨਹੀਂ ਤਾਂ ਅਸੀਂ ਦੋਨੋਂ, ਮੈਂ ਅਤੇ ਮੇਰਾ ਬੇਟਾ, ਮੈਂ ਪਹਿਲੇ ਇਕੱਲਾ ਗਿਆ, ਬਾਅਦ 'ਚ ਫਿਰ ਮੇਰਾ ਬੇਟਾ ਕਹਿੰਦਾ ਪਾਪਾ ਮੈਂ ਵੀ ਜਾਇਆ ਕਰਾਂਗਾ, ਅਤੇ ਮੈਂ ਕਿਹਾ ਚੱਲ, ਫਿਰ ਅਸੀਂ ਜਾਂਦੇ ਸੀ ਰਾਤ 10।
ਹੂੰ ਜੀ। ਹੂੰ ਉਹੀ ਹੈ ਨਾ ਚੀਜ਼ਾਂ, ਦੇਖੋ ਇਹ ਚੰਗੇ ਸੰਸਕਾਰ ਹੁੰਦੇ ਨੇ ਨਾ, ਇਹ ਅੱਗੇ ਟਰੈਵਲ ਕਰਦੇ ਨੇ।
ਹਾਂਜੀ ਹਾਂਜੀ
ਤੁਹਾਡੇ 'ਚ ਟਰੈਵਲ ਕੀਤੇ, ਤੁਹਾਡੇ ਪਿਤਾ ਜੀ ਨੇ ਉਹ ਸੁਣਾਈਆਂ ਸਾਰੀਆਂ ਕਹਾਣੀਆਂ ਸ਼ਹਾਦਤਾਂ ਦੀਆਂ, ਹੁਣ ਤੁਹਾਡਾ ਬੇਟਾ ਵੀ ਤਾਂ ਤੁਹਾਨੂੰ ਦੇਖ ਕੇ ਅੱਗੇ ਆ।
ਹਾਂਜੀ ਹਾਂ ਸਰ।
ਕਦੇ ਇੱਦਾਂ ਹੋਇਆ ਜੀ ਕਿ ਬੇਟੇ ਨੇ ਕਿਹਾ ਵੀ ਪਾਪਾ ਚਲੋ ਤੁਸੀਂ ਹੁਣ ਰੈਸਟ ਕਰੋ, ਹੁਣ ਮੈਨੂੰ ਸੇਵਾ ਦੇ ਦਿਓ, ਇਹ ਹੋਈ ਕਦੇ ਗੱਲ?
ਸਰ ਇਹ 2022 'ਚ ਇੱਕ ਵਾਰੀ ਕੀ ਹੋਇਆ ਸੀਗਾ, ਮੈਂ ਜਦੋਂ ਇਸ਼ਨਾਨ ਕਰਕੇ ਅੰਦਰ ਜੋਤ ਲਾਉਂਦਾ ਹੁੰਦਾ ਜੀ,
ਅੱਛਾ ਅੱਛਾ, ਠੀਕ ਹੈ।
ਮੈਂ ਨਾ ਨਹਾਉਣ ਤੋਂ ਬਾਅਦ ਜੋਤ ਲਗਾ ਕੇ ਥੋੜ੍ਹੀ ਦੇਰ ਜੋ ਹੁਣ ਹਰਦਾਸ, ਮੇਰੇ ਟੱਬ 'ਚ ਥੋੜ੍ਹਾ ਪਾਣੀ ਬਚ ਗਿਆ ਸੀ ਜੀ।
ਹੂੰ ਅੱਛਾ।
ਇਹ ਪਿੱਛੇ ਤੋਂ ਜੀ ਇਹ ਮੇਰੇ ਆਉਂਦੇ ਨੂੰ ਜਦੋਂ ਮੈਂ ਬਾਹਰ ਨਿਕਲਿਆ, ਇਹ ਨਹਾ ਚੁੱਕ, ਹਾਂ।
ਨਹਾਉਣ ਲੱਗ ਗਿਆ, ਨਹਾਉਣ ਲੱਗ ਗਿਆ। ਹੂੰ
ਫਿਰ ਮੈਂ ਕਿਹਾ, ਉਹ ਕਹਿੰਦੇ ਪਾਪਾ ਜੇ ਤੁਸੀਂ ਨਹਾ ਰਹੇ ਹੋ ਮੈਂ ਵੀ ਨਹਾ। ਮੈਂ ਕਿਹਾ ਯਾਰ ਮੇਰੇ ਔਰ ਤੇਰੇ ਦੇ ਵਿੱਚ ਵੀ ਤੂੰ ਹੀ ਨਾ, ਕਿਉਂਕਿ ਦੇਖੋ ਮੈਂ ਤੁਹਾਨੂੰ ਸਹੀ ਗੱਲ ਦਾ ਵੀ ਉਹ ਗੁਰੂ ਗੋਬਿੰਦ ਸਿੰਘ ਜੀ ਉਹ ਸੀਗੇ ਜਿਹੜੇ ਆਪਣੇ ਬੱਚਿਆਂ ਨੂੰ, ਮਤਲਬ ਅਸੀਂ ਉਹਨਾਂ ਦੀ ਰੀਸ ਤਾਂ ਕਿਆ, ਅਸੀਂ ਤਾਂ ਤਿਨਕਾ ਵੀ ਨਹੀਂ।
ਹੂੰ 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 ਜੀ। ਹੂੰ ਨਹੀਂ ਕਰ ਸਕਦੇ। ਔਰ ਤੁਹਾਨੂੰ ਵੀ ਬਖਸ਼ਿਸ਼ ਹੀ ਹੈ ਨਾ ਇਹ ਜਿਹੜੀ ਤੁਸੀਂ ਇੰਨੇ ਸਾਲ ਤੋਂ ਕਰਦੇ ਆ ਰਹੇ ਹੋ, ਤੇ ਸੌਖਾ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਸੌਖਾ ਕੰਮ। ਤਾਂ ਮੈਨੂੰ ਇਹ ਸੀਗਾ ਵੀ ਯਾਰ ਤੂੰ ਬਿਮਾਰ ਨਾ ਹੋ ਜਾਏ ਕਰ।
ਹੂੰ
ਉਹ ਕਹਿੰਦੇ ਪਾਪਾ ਜੇ ਤੁਸੀਂ ਕਰ ਰਹੇ ਹੋ, ਉਹੀ ਗੱਲ ਹੋ ਗਈ, ਬਾਪ ਵਾਲੀ ਗੱਲ ਆ ਗਈ, ਮੇਰੇ ਬੱਚੇ ਨੂੰ।
ਹੂੰ ਉਹੀ ਗੱਲ ਫਿਰ ਹੈ ਨਾ ਬਾਪ ਵਾਲੀ ਇੱਕ ਕਿ ਮੇਰੇ ਬੱਚੇ ਨੂੰ ਹਾਂ ਤਕਲੀਫ ਨਾ ਹੋਵੇ।
ਉਹ ਦੇਖੋ ਉਹ ਇੱਕ ਧਰਮ ਨੂੰ ਬਚਾਉਣ ਦੇ ਮਾਰੇ ਉਹਨਾਂ ਨੇ ਆਪਣੇ ਬੱਚੇ ਮਤਲਬ, ਹਾਂ
ਹਾਂ, ਹੁਣ ਉਹੀ ਗੱਲ ਹੈ ਨਾ, ਹੁਣ ਗੁਰੂ ਗੋਬਿੰਦ ਸਿੰਘ ਜੀ ਤਾਂ ਹੋਰ ਪਾਸੇ ਨਿਕਲ ਚੁੱਕੇ ਸੀ ਇਹਨਾਂ ਦਿਨਾਂ ਦੇ ਵਿੱਚ, ਪਰ ਉਹਨਾਂ ਨੂੰ ਇਹ ਤਾਂ ਪਤਾ ਸੀ ਨਾ ਕਿ ਮੇਰੇ ਬੱਚੇ ਦੋ ਤਾਂ ਮੈਂ ਸ਼ਹੀਦ ਕਰਵਾ ਲਏ ਸਾਹਮਣੇ, ਮੇਰੇ ਦੋ ਛੋਟੇ ਨੇ, ਮੇਰੀ ਮਾਤਾ ਦੇ ਨਾਲ ਨੇ, ਉਹ ਕਿੱਥੇ ਹੋਣਗੇ, ਖਬਰ ਤਾਂ ਪਹੁੰਚਦੀ ਹੋ ਹੈ।
ਹਾਂ ਹਾਂ ਨਿਕਲ ਜੀ, ਹਾਂਜੀ ਹਾਂਜੀ, ਮੇਰੇ ਬੱਚੇ ਦੋ, ਹਾਂ ਹਾਂਜੀ, ਦੋ ਜੋ ਦੋ ਛੋਟਾ, ਹਾਂ ਛੋਟਾ ਕਿੱਥੇ, ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ।
ਹੂੰ
ਉਹ ਸਰ ਮੈਂ ਰੋਨਾ ਹੁੰਦਾ ਜੀ ਕਈ ਵਾਰ, ਮੈਂ ਇਕੱਲਾ ਇਕੱਲਾ ਬੈਠਾ ਨਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਹੁਣ ਵੀ ਮੈਂ ਅੰਦਰ ਇੱਕ ਪਾਸੇ ਕਮਰੇ 'ਚ ਬੈਠਿਆ ਸੀ, ਮਤਲਬ ਅੰਦਰੋਂ ਮਨ ਨੂੰ ਹੋ ਰਿਹਾ ਸੀ ਵੀ ਉਹ ਕੈਸਾ,
ਆਉਂਦਾ ਆਉਂਦਾ ਜੀ ਰੋਣਾ, ਸਹੀ ਗੱਲ ਹੈ। ਹੂੰ ਹੂੰ ਜੇ ਤੁਸੀਂ ਉਹ ਚੀਜ਼ ਨੂੰ ਮਹਿਸੂਸ ਕਰ ਗਏ ਨਾ, ਫਿਰ ਤੁਹਾਡੀਆਂ ਅੱਖਾਂ 'ਚੋਂ ਪਾਣੀ ਆਉਣਾ ਹੀ ਆਉਣਾ, ਫਿਰ ਤੁਸੀਂ ਰੋਏ ਬਿਨਾਂ ਰਹਿ ਨਹੀਂ ਸਕਦੇ।
ਹਾਂਜੀ ਰੋਣ, ਹਾਂ ਮਤਲਬ ਅੰਦਰੋਂ ਨਾ ਮਨ ਭਰਦਾ ਸੀ।
ਉਹ ਮਤਲਬ ਹੂੰ ਹੂੰ
ਹੁਣ ਮੈਨੂੰ ਇਹ ਸਵੇਰ ਦੇ ਤੁਸੀਂ ਯਕੀਨ ਨਹੀਂ ਕਰਨਾ, ਮਤਲਬ 10 ਵਾਰੀ ਪੁੱਛ ਚੁੱਕੇ, ਆ ਜਾਓ ਰੋਟੀ ਖਾ ਲਓ।
ਹੂੰ ਹੂੰ।
ਮੈਂ ਕਿਹਾ ਯਾਰ ਮੇਰਾ ਦਿਲ ਨਹੀਂ ਕਰ ਰਿਹਾ।
ਸਾਰਾ ਦਿਨ ਦੀ ਤੁਸੀਂ ਰੋਟੀ ਖਾਧੀ ਹੋਣੀ ਹੈ ਰਾਤ ਨੂੰ।
ਮੈਂ ਕੱਲ੍ਹ ਦੀ ਰੋਟੀ ਖਾਈ ਵੀ ਜੀ, ਮੰਨੋਗੇ ਕੱਲ੍ਹ ਮਤਲਬ ਪੂਰਾ ਦਿਨ ਨਹੀਂ
ਨਹੀਂ, ਇਹ ਤਾਂ ਤੁਸੀਂ ਜ਼ਿਆਦਾ ਫਿਰ ਧੱਕਾ ਕਰਦੇ ਹੋ ਮੈਨੂੰ ਲੱਗਦਾ।
ਧੱਕਾ, ਬਸ ਅੰਦਰੋਂ ਹੀ ਮਤਲਬ ਉਹ ਇੱਛਾ ਨਹੀਂ ਹੋਈ।
ਹੂੰ, ਇੱਛਾ ਹੀ ਨਹੀਂ ਹੁੰਦੀ। ਹੂੰ ਹੂੰ ਹੂੰ
ਚਾਹ ਤਾਂ ਮੈਂ ਪੀ ਲਈ ਦਿਨ 'ਚ ਮਤਲਬ 3-4 ਵਾਰੀ। ਰੋਟੀ ਦਾ ਮੈਨੂੰ ਬੇਟੇ ਨੇ ਵੀ ਆ ਕੇ ਕਿਹਾ 7 ਵਜੇ ਖਾ ਲਓ ਪਾਪਾ, ਸਵੇਰ ਦੀ ਨਹੀਂ ਖਾਈ।
ਹੂੰ ਹੂੰ।
ਮੈਂ ਕਿਹਾ ਨਹੀਂ ਯਾਰ ਮੇਰਾ ਦਿਲ ਨਹੀਂ ਕਰਦਾ,
ਠੀਕ।
ਤੂੰ ਉੱਧਰ ਬੈਠ ਮੰਮੀ ਕੋਲੇ, ਮੈਨੂੰ ਇੱਧਰ ਇਕੱਲੇ ਨੂੰ ਬੈਠਣ ਦੇ।
ਹੂੰ, ਠੀਕ।
ਮੈਂ ਇਕੱਲਾ ਉੱਧਰ ਕਮਰੇ 'ਚ ਬੈਠਾ ਸੀਗਾ।
ਹੂੰ
ਉਹਦੇ ਕਰਕੇ ਸਰ ਬਸ ਮਨ 'ਚ ਇਹ ਹੋ ਜਾਂਦਾ ਵੀ ਬਹੁਤ
ਹੂੰ। ਚਲੋ ਕੋਈ ਨਹੀਂ ਲక్ష్ਮਣ ਦਾਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਹੈ ਨਾ।
ਬੜੀ ਮਿਹਰ ਹੈ।
ਅਤੇ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਪਰਮਾਤਮਾ ਅੱਗੇ ਕਿ ਦੇਖੋ ਤੁਸੀਂ ਇਹ ਜਿਹੜੀ ਸੇਵਾ 28 ਸਾਲਾਂ ਤੋਂ ਕਰਦੇ ਆ ਰਹੇ ਹੋ, ਅਸੀਂ ਤਾਂ ਕਹਾਂਗੇ ਕਿ ਚਲੋ ਕਰਦੇ ਰਹੋ ਤੁਸੀਂ ਇਹ ਸੇਵਾ।
ਹਾਂਜੀ
ਪਰਮਾਤਮਾ ਗੁਰੂ ਮਹਾਰਾਜ ਹਰ ਕਿਸੇ ਨੂੰ ਨਹੀਂ ਦਿੰਦੇ, ਸਾਡੇ ਵਰਗਿਆਂ ਨੂੰ ਨਾ ਮਿਲ ਗਈ, ਤੁਹਾਨੂੰ ਚੂਜ਼ ਕੀਤਾ ਉਹਨਾਂ ਨੇ ਇਸ ਸੇਵਾ ਦੇ ਲਈ।
ਹਾਂਜੀ ਹਾਂ। ਬਾਕੀ ਸਰ ਇੱਕ ਇਹ ਹੁੰਦਾ ਨਾ ਵੀ ਇੱਕ ਪਿੰਡੇ 'ਤੇ ਪਾਣੀ ਗੇਰਨਾ, ਠੀਕ ਹੈ ਨਾ, ਪ੍ਰੋਪਰ ਜਿਵੇਂ ਤੁਸੀਂ ਦੇਖ ਸਾਬਣ ਹਾਂ ਹਾਂ
ਹੂੰ। ਹਾਂ, ਇੱਕ ਹੁੰਦਾ ਕਿ ਪ੍ਰੋਪਰ ਨਹਾਉਣਾ, ਤੁਸੀਂ ਤਾਂ ਸਾਬਣ ਲਾਈ ਆ, ਮੈਂ ਤਾਂ ਉਹੀ ਦੇਖ ਰਿਹਾ। ਪਹਿਲਾਂ ਤੁਸੀਂ ਸਿਰ 'ਤੇ ਵੀ ਪਾਣੀ ਪਾਇਆ, ਫਿਰ ਤੁਸੀਂ ਪੂਰੀ ਸਾਬਣ ਲਾਇਆ, ਮਤਲਬ 10-15 ਮਿੰਟ 20 ਮਿੰਟ ਲਾ ਕੇ ਤੁਸੀਂ ਪੂਰਾ ਹੋ ਕੀਤਾ।
ਹਾਂਜੀ ਹਾਂਜੀ ਹਾਂ। ਇਹ ਨਹੀਂ ਗਾ ਵੀ ਮਤਲਬ ਪ੍ਰੋਪਰ ਜਿਵੇਂ ਆਪਾਂ ਗਰਮੀਆਂ 'ਚ ਨਹਾਉਂਦੇ ਇਸ ਤਰ੍ਹਾਂ।
ਹੂੰ ਹੂੰ ਹੂੰ। ਨਹੀਂ ਨਹੀਂ, ਬਹੁਤ ਵੱਡੀ ਸੇਵਾ ਜੀ, ਸਾਡਾ ਤਾਂ ਸਿਰ ਤੁਹਾਡੇ ਅੱਗੇ ਵੀ ਝੁਕਦਾ ਆ ਹੈ, ਫਿਰ ਤੁਸੀਂ ਇੰਨਾ ਕਰ ਰਹੇ।
ਨਾ ਨਾ ਜੀ, ਨਹੀਂ ਨਹੀਂ ਸਾਹਿਬ ਨਹੀਂ, ਆਪਾਂ ਤਾਂ ਸਰ ਨਹੀਂ ਛੋਟੇ, ਮਤਲਬ ਇਹ ਆ ਵੀ ਤੁਹਾਨੂੰ ਇੰਨੀਆਂ ਤਕਲੀਫਾਂ ਇੰਨੇ ਦੂਰ ਤੋਂ ਤੁਸੀਂ ਦੇਖੋ ਸਾਡੇ ਰਾਹੀਂ, ਤੁਹਾਡੇ ਰਾਹੀਂ।
ਹਾਂ। ਹੂੰ ਹੂੰ। ਨਹੀਂ, ਸਾਨੂੰ ਤਾਂ ਚਲੋ ਇਹ ਹੁੰਦਾ ਕਿ ਤੁਸੀਂ ਐਡੀ ਸੇਵਾ ਕਰ ਰਹੇ ਹੋ, ਘੱਟੋ ਘੱਟ ਪੂਰੇ ਦੁਨੀਆ ਨੂੰ ਪਤਾ ਤਾਂ ਲੱਗੇ ਨਾ ਕਿ ਲక్ష్ਮਣ ਦਾਸ ਟੋਨੀ ਜੀ ਐਸੇ ਹੈਗੇ ਨੇ ਬੈਠੇ ਪਟਿਆਲੇ 'ਚ, 28 ਸਾਲਾਂ ਤੋਂ ਕਰਦੇ ਆ ਰਹੇ ਨੇ।
ਹਾਂਜੀ,
ਚਲੋ ਤੁਹਾਡੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ ਜੀ, ਅਤੇ ਪਰਮਾਤਮਾ ਤਾਂ ਮਿਹਰ ਹੀ ਰੱਖੇ ਤੁਹਾਡੇ 'ਤੇ, ਵਧੀਆ ਗੱਲ ਆ।
thank you sir. ਬਿਲਕੁਲ ਸਰ, ਹਾਂ।
ਬਾਕੀ ਬਹੁਤ ਬਹੁਤ ਸ਼ੁਕਰਾਨਾ ਤੁਹਾਡਾ, ਤੁਸੀਂ ਇਹ।
ਬਾਕੀ ਦੁਆਵਾਂ ਜੀ ਲੋਕਾਂ ਦੀਆਂ, ਬਹੁਤ ਦੁਆਵਾਂ ਮੇਰੇ ਨਾਲ ਆ ਲੋਕਾਂ ਦੀਆਂ, ਤੁਹਾਡੇ ਜੈਸੇ ਭਾਈਆਂ ਦੀਆਂ, ਬਹੁਤ ਮਤਲਬ ਤੁਹਾਡੇ ਮੀਡੀਆ ਦੇ ਰਾਹੀਂ ਤੁਸੀਂ ਦੇਖੋ ਇੰਨੀ ਦੂਰ ਤੋਂ ਰਾਤ ਨੂੰ ਹੁਣ ਦੇਖੋ 2:15 ਹੋ ਗਏ, ਇੰਨੀ ਦੇਰ ਬੈਠੇ ਹੋ।
ਹੂੰ। ਬਿਲਕੁਲ ਨਹੀਂ, ਬਿਲਕੁਲ ਨਹੀਂ। ਹੂੰ। ਜੀ। ਹੂੰ ਹੂੰ। ਨਹੀਂ ਚਲੋ ਸਾਡਾ ਤਾਂ ਦੇਖੋ ਫਰਜ਼ ਬਣਦਾ, ਪਰ ਤੁਹਾਡੀ ਸੇਵਾ ਬਹੁਤ ਵੱਡੀ ਹੈ।
ਬਸ ਸੇਵਾ ਮੈਂ ਕੌਣ ਹੋਣਾ ਜੀ, ਮਹਾਰਾਜ ਕਰਵਾ ਰਹੇ ਆ।
ਚਲੋ। ਹੂੰ, ਪਰਮਾਤਮਾ ਆਪ ਲੈਂਦਾ, ਸਹੀ ਗੱਲ ਹੈ।
ਤੇ
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹੋਰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।